ਤੇ ਸਾਰੇ ਇਸ ਤਰ੍ਹਾਂ ਬੀਜ ਜਿਹੜੇ ਲੈ ਕੇ ਜਾ ਰਹੇ ਨੇ, ਜਿਵੇਂ ਆ ਬਾਈ ਹੋਣੀ ਲੈ ਕੇ ਜਾ ਰਹੇ ਨੇ ਬੀਜ। ਤੇ ਇੱਥੇ ਜਿਵੇਂ ਆ ਤੁਸੀਂ ਦੇਖ ਰਹੇ ਹੋ, ਕਿਸਾਨ ਜਿਹੜੇ ਬੀਜ ਲੈ ਰਹੇ ਨੇ ਤੇ ਇਸ ਤਰ੍ਹਾਂ ਕਿਸਾਨਾਂ ਨੂੰ ਜਿਹੜੇ ਬੀਜ ਇੱਥੇ ਵੰਡੇ ਜਾਂਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਲੁਧਿਆਣੇ P A U university ਦਾ ਕਿਸਾਨ ਮੇਲਾ ਦਿਖਾਇਆ ਸੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਸਟਾਲਾਂ ਦਿਖਾਵਾਂਗੇ ਜਿਹੜੀਆਂ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਾਈਆਂ ਜਾਂਦੀਆਂ ਨੇ, ਜਿਵੇਂ ਫਸਲਾਂ ਦੇ ਬੀਜ ਹੋ ਗਏ ਹਨਾ, ਤੇ ਉਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ, ਸਾਰੀਆਂ ਸਟਾਲਾਂ ਦਿਖਾਵਾਂਗੇ। ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ। ਇੱਥੇ ਜਿਹੜੀਆਂ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਾਈਆਂ ਗਈਆਂ ਨੇ ਤੇ ਇਹਦੇ ਵਿੱਚ ਫਸਲਾਂ ਦੇ ਬਾਰੇ ਜਾਣਕਾਰੀ ਤੇ ਹੋਰ ਖੇਤੀਬਾੜੀ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਚੱਲਦੇ ਹਾਂ ਆਪਾਂ, ਇਹ ਤੁਹਾਨੂੰ ਸਟਾਲਾਂ ਦਿਖਾਉਂਦੇ ਹਾਂ। ਤੇ ਇੱਥੇ ਜਿਵੇਂ ਕਣਕ ਦੇ ਬੀਜ ਸਾਰੇ ਲਾਏ ਹੋਏ ਨੇ ਇਹ ਸਟਾਲ ਦੇ ਉੱਪਰ ਹਨਾ, ਜਿਵੇਂ ਪੀ ਬੀ ਡਬਲਿਊ ਅੱਠ ਸੌ ਛੱਬੀ ਆ ਗਿਆ ਤੇ ਸਾਰੇ ਕਣਕ ਦੀਆਂ ਇੱਥੇ ਜਿਹੜੀਆਂ ਕਿਸਮਾਂ ਨੇਗੀਆਂ। ਇਹ ਇਸੇ ਤਰ੍ਹਾਂ ਹੋਰ ਸਾਰੀਆਂ ਫਸਲਾਂ ਦੀਆਂ ਕਿਸਮਾਂ ਇੱਥੇ ਲਾਈਆਂ ਹੋਈਆਂ ਨੇ, ਜਿਵੇਂ ਪੀ ਬੀ ਡਬਲਿਊ ਅੱਠ ਸੌ ਉਣਹੱਤਰ ਆ ਗਈ ਤੇ ਸੁਨਹਿਰੀ ਪੀ ਬੀ ਡਬਲਿਊ ਸੱਤ ਸੌ ਛਿਆਹਠ, ਪੀ ਬੀ ਡਬਲਿਊ ਅੱਠ ਸੌ ਚੌਵੀ, ਜਿਹੜੀਆਂ ਜਿਹੜੀਆਂ ਕਣਕ ਦੀਆਂ ਕਿਸਮਾਂ ਨੇ ਉਹ ਇੱਥੇ ਲਾਈਆਂ ਹੋਈਆਂ ਨੇ। ਪੀ ਬੀ ਡਬਲਿਊ ਅੱਠ ਸੌ ਤਿੰਨ, ਪੀ ਬੀ ਡਬਲਿਊ ਸੱਤ ਸੌ ਪੱਚੀ ਤੇ ਪੀ ਬੀ ਡਬਲਿਊ ਛੇ ਸੌ ਸਤੱਤਰ ਤੇ ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ ਤੇ ਉੱਨਤ ਪੀ ਬੀ ਡਬਲਿਊ ਤਿੰਨ ਸੌ ਤਰਤਾਲੀ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਕਿਸਮਾਂ ਜਿਹੜੀਆਂ ਕਣਕ ਦੀਆਂ ਲਾਈਆਂ ਹੋਈਆਂ ਨੇ। ਤੇ ਇੱਧਰ ਅੱਗੇ ਕੁਝ ਹੋਰ ਕਿਸਮਾਂ ਨੇ, ਜਿਵੇਂ ਆ ਆ ਗਈ ਪੀ ਬੀ ਡਬਲਿਊ ਬਿਸਕੁਟ ਇੱਕ ਤੇ P B W zinc ਦੋ, ਪੀ ਬੀ ਡਬਲਿਊ ਚਪਾਤੀ ਇੱਕ, ਜੌਂ ਭੋਜਨ ਤੇ ਪੀ ਐਲ ਅੱਠ ਸੌ ਇਕਾਨਵੇਂ ਤੇ ਇਹ ਪੀ ਐਲ ਅੱਠ ਸੌ ਸੱਤ। ਇਸ ਤਰ੍ਹਾਂ ਸਾਰੀਆਂ ਇੱਥੇ ਕਿਸਮਾਂ ਜਿਹੜੀਆਂ ਫਸਲਾਂ ਦੀਆਂ ਉਹ ਲਾਈਆਂ ਹੋਈਆਂ ਨੇ। ਤੇ ਆਹ ਕਣਕ ਦੀਆਂ ਕੁਝ ਹੋਰ ਕਿਸਮਾਂ ਤਾਂ ਨੇ, P B W one zinc, P B W ਛੇ ਸੌ ਸੱਠ ਤੇ ਆਹ ਆ ਗਈ ਜੀ ਪੀ ਬੀ ਡਬਲਿਊ ਸੱਤ ਸੌ ਬਵੰਜਾ। ਤੇ ਇਸ ਤਰ੍ਹਾਂ ਸਾਰੀਆਂ ਕਣਕ ਦੀਆਂ ਇੱਥੇ ਕਿਸਮਾਂ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਅੱਗੇ ਕੁਝ ਹੋਰ ਜਿਵੇਂ ਆਹ ਸਾਰੀਆਂ ਜੀਰੀ ਦੀਆਂ ਕਿਸਮਾਂ ਹੋ ਗਈਆਂ। ਆਹ ਆ ਗਈ ਪਰਮਲ ਪੀ ਆਰ ਇੱਕ ਸੌ ਛੱਬੀ, ਪਰਮਲ ਪੀ ਆਰ ਇੱਕ ਸੌ ਇਕੱਤੀ ਤੇ ਪਰਮਲ ਇੱਕ ਸੌ ਅਠਾਈ ਆ ਗਈ ਜੀ। ਤੇ ਆਹ ਬਾਸਮਤੀ ਦੀਆਂ ਕਿਸਮਾਂ ਆ ਗਈਆਂ, ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਤੇ ਪੰਜਾਬ ਸੱਤ ਪੰਦਰਾਂ ਸੌ ਨੌ ਬਾਸਮਤੀ। ਤੇ ਇਸੇ ਤਰ੍ਹਾਂ ਸਾਰੀਆਂ ਫਸਲਾਂ ਇੱਥੇ ਬੀਜ ਜਿਹੜੇ ਅਲੱਗ-ਅਲੱਗ ਕਿਸਮਾਂ ਜਿਹੜੀਆਂ ਲਾਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਕੁਛ ਹੋਰ ਸਟਾਲਾਂ ਦੇਖਦੇ ਹਾਂ। ਤੇ ਆਹ ਕੁਛ ਇੱਥੇ ਨਰਮੇ ਦੀਆਂ ਕਿਸਮਾਂ, ਜਿਵੇਂ P A U B T ਤਿੰਨ, P A U B T ਦੋ ਤੇ ਇੱਧਰ ਐਲ ਡੀ ਦਸ ਉੱਨੀ। ਤੇ ਇੱਧਰ ਕੁਛ ਮੱਕੀ ਦੀਆਂ ਜਿਵੇਂ ਕਿਸਮਾਂ ਆ ਗਈਆਂ ਹਨਾ, ਤੇ ਇਹਨਾਂ ਦੇ ਨਾਲ ਦਿਨ ਵੀ ਦੱਸੇ ਹੋਏ ਨੇ। ਤੇ ਪੀ ਐਮ ਐਚ ਦਸ ਤੇ ਇੱਕ ਸੌ ਵੀਹ ਦਿਨਾਂ ਦੇ ਵਿੱਚ ਇਹ ਜਿਹੜੀ ਫਸਲ ਉਹ ਤਿਆਰ ਹੋ ਜਾਂਦੀ ਹੈ ਤੇ ਨਾਲ ਇਹਦਾ ਝਾੜ ਵੀ ਲਿਖ ਕੇ ਜਿਹੜਾ ਦੱਸਿਆ ਹੋਇਆ। ਤੇ ਆਹ ਜੇ ਸੀ ਫੋਰ ਆ ਗਈ, ਇਹ ਨੱਬੇ ਦਿਨ ਲੈਂਦੀ ਹੈ ਤੇ ਤੇਰਾਂ ਕੁਇੰਟਲ ਏਕੜ ਦਾ ਇਹਦਾ ਜਿਹੜਾ ਝਾੜ ਹੈ। ਤੇ ਆਹ ਆ ਗਈ ਪੀ ਐਮ ਐਚ ਚੌਦਾਂ, ਇਹ ਅਠਾਨਵੇਂ ਦਿਨਾਂ ਦੀ ਫਸਲ ਹੈ, ਚੌਵੀ ਕੁਇੰਟਲ ਦਾ ਇਹਦਾ ਜਿਹੜਾ ਝਾੜ ਹੈ। ਤੇ ਇਸ ਤਰ੍ਹਾਂ ਹੀ ਸਾਰੀਆਂ ਫਸਲਾਂ ਇੱਥੇ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਇੱਥੇ ਵੀ ਆ ਗਈ ਆ ਅਠਾਸੀ ਦਿਨਾਂ ਦੇ ਵਿੱਚ ਜਿਹੜੀ ਤਿਆਰ ਹੋ ਜਾਂਦੀ ਹੈ।
ਤੇ ਇਸ ਤਰ੍ਹਾਂ ਸਾਰੀਆਂ ਅਲੱਗ-ਅਲੱਗ ਕਿਸਮਾਂ ਜਿਹੜੀਆਂ ਲਾਈਆਂ ਹੋਈਆਂ ਨੇ। ਆ ਕੁਛ ਸਰ੍ਹੋਂ ਦੀਆਂ ਕਿਸਮਾਂ ਆ ਗਈਆਂ। ਇਸ ਤਰ੍ਹਾਂ ਸਰ੍ਹੋਂ ਦੀਆਂ ਕਿਸਮਾਂ ਵੀ ਸਾਰੀਆਂ ਇੱਥੇ ਜਿਹੜੀਆਂ ਹੈਗੀਆਂ ਨੇ। ਆਹ ਆ ਗਈ ਜਿਵੇਂ ਪੀ ਐਚ ਆਰ ਇੱਕ ਸੌ ਸਤਾਈ ਤੇ ਸਤਾਰਾਂ ਸੌ ਸੱਤ, ਜੀ ਐਸ ਸੱਤ ਤੇ ਆਰ ਸੀ ਐਚ ਵਨ, ਸਾਰੀਆਂ ਅਲੱਗ-ਅਲੱਗ ਸਰ੍ਹੋਂ ਦੀਆਂ ਇਹ ਕਿਸਮਾਂ ਆ ਗਈਆਂ। ਤੇ ਆਹ ਅਲਸੀ ਦੀ ਕਿਸਮ ਆ ਗਈ ਜਿਵੇਂ ਇੱਥੇ ਦੋ ਹਜ਼ਾਰ ਤਰੇਹਠ, ਸੂਰਜਮੁਖੀ ਹਾਈਬ੍ਰਿਡ ਪੰਜਾਬ ਨੰਬਰ, ਇਹ ਦੋ ਤਿਲ ਆ ਗਏ, ਇਹ ਤਿਲਾਂ ਦੀਆਂ ਕਿਸਮਾਂ ਆ ਗਈਆਂ। ਤੇ ਇਸੇ ਤਰ੍ਹਾਂ ਇੱਥੇ ਛੋਲਿਆਂ ਦੀਆਂ ਕਿਸਮਾਂ ਨੇਗੀਆਂ, ਪੀ ਵੀ ਜੀ ਦਸ ਤੇ ਪੀ ਵੀ ਜੀ ਅੱਠ ਤੇ ਪੀ ਵੀ ਜੀ ਸੱਤ। ਤੇ ਐਵੇਂ ਸਾਰੀਆਂ ਫਸਲਾਂ ਦੀਆਂ ਇੱਥੇ ਕਿਸਮਾਂ ਜਿਹੜੀਆਂ ਲਾਈਆਂ ਹੋਈਆਂ ਨੇ, ਅਲੱਗ-ਅਲੱਗ ਕਿਸਮਾਂ, ਪੀ ਡੀ ਜੀ ਫੋਰ। ਤੇ ਆਹ ਮਸਰ ਆ ਗਏ ਤੇਰ੍ਹਾਂ ਸੌ ਤਿਹੱਤਰ ਤੇ ਆਹ ਐਲ ਐਲ ਨੌ ਸੌ ਇਕੱਤੀ, ਇਹ ਵੀ ਮਸਰ ਆ ਗਏ। ਤੇ ਆਹ ਕੁਛ ਪਕਾਵੇਂ ਮਟਰਾਂ ਦੀਆਂ ਇੱਥੇ ਕਿਸਮਾਂ ਨੇ, ਆਈ ਪੀ ਐਫ ਡੀ ਬਾਰਾਂ, ਤੇ ਇਹਦੇ ਨਾਲ ਇਹ ਮੂੰਗੀ ਦੀਆਂ ਕਿਸਮਾਂ ਆ ਗਈਆਂ, ਐਸ ਐਮ ਐਲ ਅਠਾਰਾਂ ਸੌ ਸਤਾਈ ਤੇ ਆਹ ਐਸ ਐਮ ਐਲ ਅੱਠ ਸੌ ਬੱਤੀ, ਦੋ ਕਿਸਮਾਂ ਨੇ ਇੱਥੇ ਮੂੰਗੀ ਦੀਆਂ। ਤੇ ਨਾਲ ਇਹ ਮਾਹਾਂ ਦੀਆਂ ਕਿਸਮਾਂ ਇੱਕ ਹਜ਼ਾਰ ਅੱਠ ਹੋ ਗਈ ਤੇ ਗਿਆਰਾਂ ਸੌ ਸੈਂਤੀ। ਤੇ ਨਾਲ ਇਹ ਕੁਛ ਆ ਜਮੀ ਦੀਆਂ ਕਿਸਮਾਂ, ਆਹ ਨਵੀਂ ਕਿਸਮ ਹੈ ਇੱਥੇ ਓ ਐਲ ਸਤਾਰਾਂ ਤੇ ਆਹ ਓ ਐਲ ਸੋਲਾਂ। ਤੇ ਐਵੇਂ ਸਾਰੀਆਂ ਫਸਲਾਂ ਦੀਆਂ ਅਲੱਗ-ਅਲੱਗ ਇੱਥੇ ਕਿਸਮਾਂ ਨੇਗੀਆਂ। ਬਰਸੀਮ ਆ ਗਿਆ ਬੀ ਐਲ ਤਰਤਾਲੀ, ਬੀ ਐਲ ਚੁਤਾਲੀ ਤੇ ਆ ਬੀ ਐਲ ਬਿਆਲੀ। ਤੇ ਸਾਰੀਆਂ ਕਿਸਮਾਂ ਅਲੱਗ-ਅਲੱਗ ਇੱਥੇ ਫਸਲਾਂ ਦੀਆਂ ਜਿਹੜੀਆਂ ਹੈਗੀਆਂ ਨੇ। ਸਾਰੀਆਂ ਫਸਲਾਂ ਬਾਰੇ ਇੱਥੇ ਜਿਹੜੀ ਜਾਣਕਾਰੀ ਉਹ ਦਿੱਤੀ ਹੋਈ ਹੈ ਤੇ ਕੁਛ ਫਸਲਾਂ ਦੀਆਂ ਬਿਮਾਰੀਆਂ ਬਾਰੇ ਵੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਇਹ ਸਾਰਾ ਆਪਾਂ ਦੇਖਾਂਗੇ। ਜਿਵੇਂ ਆਹ ਕੀਨੂ ਆ ਗਏ ਹਨਾ, ਇੱਥੇ ਫਲਾਂ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ। ਤੇ ਆਹ ਕੀਨੂ ਆ ਗਏ ਜਿਵੇਂ ਆਹ ਬਲੱਡ ਰੈੱਡ ਤੇ ਆਹ ਰੈੱਡ ਬਲਸ਼ ਤੇ ਆਹ ਡਬਲਿਊ ਮਾਰਕੀਟ ਆ ਗਏ ਤੇ ਆਹ ਡਰੈਗਨ ਆ ਗਿਆ ਜਿਵੇਂ। ਤੇ ਜਿਵੇਂ ਫਸਲਾਂ ਦੀਆਂ ਅਲੱਗ-ਅਲੱਗ ਕਿਸਮਾਂ ਸੀ, ਉਸੇ ਤਰ੍ਹਾਂ ਇੱਥੇ ਫਲਾਂ ਦੀਆਂ ਅਲੱਗ-ਅਲੱਗ ਕਿਸਮਾਂ ਨੇਗੀਆਂ। ਜਿਵੇਂ ਆਹ ਕੀਨੂ ਤੁਸੀਂ ਦੇਖ ਰਹੇ ਹੋ ਤੇ ਕੁਛ ਆਹ ਪਿਆਜ਼ ਦੀਆਂ ਇੱਥੇ ਕਿਸਮਾਂ ਆ ਗਈਆਂ, ਪੀ ਆਰ ਓ ਸੱਤ, ਪੀ ਵਾਈ ਓ ਵਨ ਤੇ ਆਹ ਪੰਜਾਬ ਕਰੇਲਾ ਪੰਦਰਾਂ, ਕਰੇਲੇ ਦੀ ਕਿਸਮ ਆ ਗਈ। ਤੇ ਨਾਲ ਇਹਦੇ ਲਸਣ ਦੀ ਕਿਸਮ ਆ ਗਈ ਪੀ ਜੀ ਅਠਾਰਾਂ। ਤੇ ਆਹ ਮਟਰ ਦੀ ਕਿਸਮ ਹੈ ਅਗੇਤਾ, ਇਹ ਮਟਰ ਹੈ, ਮਟਰ ਅਗੇਤਾ ਸੱਤ ਤੇ ਪੰਜਾਬ ਉਣਾਨਵੇਂ। ਇੱਥੇ ਦੋ ਕਿਸਮਾਂ ਨੇਗੀਆਂ ਮਟਰਾਂ ਦੀਆਂ। ਤੇ ਆਹ ਇੱਧਰ ਮਿਰਚ ਆ ਗਈ ਜੀ ਸੀ ਐਚ ਸਤਾਈ। ਤੇ ਇਸੇ ਤਰ੍ਹਾਂ ਸਾਰੀਆਂ ਅਲੱਗ-ਅਲੱਗ ਕਿਸਮਾਂ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ। ਤੇ ਆਹ PAU ਮਗਜ ਕੱਦੂ ਤੇ ਇਹ ਬੀ ਆ ਗਏ। ਤੇ ਨਾਲ ਇਹਦੇ ਇੱਥੇ ਸਬਜ਼ੀਆਂ ਦੀ ਪੌਸ਼ਟਿਕ ਬਗੀਚੀ ਦਾ ਨਮੂਨਾ ਜਿਹੜਾ ਤਿਆਰ ਕੀਤਾ ਹੋਇਆ। ਇਸ ਤਰ੍ਹਾਂ ਸਾਰੇ ਮਾਡਲ ਵੀ ਇੱਥੇ ਜਿਹੜੇ ਤਿਆਰ ਕੀਤੇ ਹੋਏ ਨੇ। ਤੇ ਐਵੇਂ ਸਾਰੀਆਂ ਅਲੱਗ-ਅਲੱਗ ਕਿਸਮਾਂ ਜਿਵੇਂ ਫੁੱਲਾਂ ਦੀਆਂ ਆ ਗਈਆਂ ਹੈ ਨਾ, ਫਸਲਾਂ ਦੀਆਂ ਆ ਗਈਆਂ, ਸਾਰੀਆਂ ਕਿਸਮਾਂ ਇੱਥੇ ਜਿਹੜੀਆਂ ਲਾਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ। ਤੇ ਆਹ ਜਿਵੇਂ ਤੇਲ ਹੋ ਗਿਆ ਹੈ ਨਾ, ਤੇ ਹੋਰ ਕੁਛ ਪ੍ਰੋਡਕਟ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਆਹ ਮਾਂਹ ਆ ਗਏ ਜਿਵੇਂ ਸਾਬਤ ਸਾਬਤ ਮੂੰਗੀ ਆ ਗਈ।
ਤੇ ਜਿਹੜੀ ਪੈਕਿੰਗ ਕੀਤੀ ਹੋਈ ਆ ਸਾਬਤ ਮੂੰਗੀ, ਨਾਲ ਇਹ ਹਲਦੀ ਆ ਗਈ। ਇਹ ਵੈਕਿਊਮ ਪੈਕਿੰਗ ਹੈਗੀ ਇਹ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਇੱਧਰ ਆਹ ਨਾਈਟ੍ਰੋਜਨ ਫਲੱਸ਼ ਪੈਕਿੰਗ ਹੈ। ਇੱਥੇ ਕੁਝ ਹੋਰ ਜਿਹੜੇ ਪ੍ਰੋਡਕਟ ਪਏ ਨੇ, ਜਿਵੇਂ ਆਹ ਸੌਸ ਹੋ ਗਈ ਟੋਮੈਟੋ ਵਾਲੀ ਹੈ ਨਾ, ਤੇ ਐਵੇਂ ਦੇ ਪ੍ਰੋਡਕਟ ਵੀ ਜਿਹੜੇ ਸਟਾਲਾਂ ਦੇ ਉੱਪਰ ਲਾਏ ਹੋਏ ਨੇ। ਆਹ ਰਾਗੀ ਕੁਕੀਜ਼ ਹੋ ਗਈਆਂ ਤੇ ਆਹ ਮਲਟੀਗ੍ਰੇਨ ਜਿਵੇਂ ਆਟਾ ਹੋ ਗਿਆ, ਤੇ ਜਿਵੇਂ ਫਸਲਾਂ ਦੀਆਂ ਅਲੱਗ-ਅਲੱਗ ਕਿਸਮਾਂ ਸੀ। ਇੱਥੇ ਕੁਝ ਹੋਰ ਜਿਹੜੇ ਪੈਕਿੰਗ ਵਾਲੇ ਪ੍ਰੋਡਕਟ ਇੱਥੇ ਇਹਨਾਂ ਨੇ ਲਾਏ ਹੋਏ ਨੇ। ਆਹ ਸੁਕਾਈਆਂ ਹੋਈਆਂ ਸਬਜ਼ੀਆਂ ਹੋ ਗਈਆਂ, ਇਹਨਾਂ ਦੀ ਪੈਕਿੰਗ ਜਿਹੜੀ ਕੀਤੀ ਹੋਈ ਹੈ ਸੁਕਾਈਆਂ ਹੋਈਆਂ ਸਬਜ਼ੀਆਂ ਦੀ। ਤੇ ਐਵੇਂ ਸਾਰੇ ਅਲੱਗ-ਅਲੱਗ ਤਰੀਕੇ ਨਾਲ ਪੈਕਿੰਗਾਂ ਇੱਥੇ ਦਿਖਾਈਆਂ ਹੋਈਆਂ ਨੇ। ਤੇ ਇੱਧਰ ਜਿਵੇਂ ਕੁਛ ਆਲੂਆਂ ਬਾਰੇ ਸਾਰੀ ਜਾਣਕਾਰੀ ਆ ਗਈ, ਤੇ ਐਵੇਂ ਅਲੱਗ-ਅਲੱਗ ਫਸਲਾਂ ਬਾਰੇ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਸਾਰੇ ਕੁਛ ਹੋਰ ਰੋਗਾਂ ਬਾਰੇ ਵੀ ਦੱਸਿਆ ਹੋਇਆ, ਜਿਵੇਂ ਆਹ ਕੀੜਿਆਂ ਬਾਰੇ ਜਾਣਕਾਰੀ ਆ ਗਈ, ਕਿਹੜੇ ਮਿੱਤਰ ਕੀੜੇ ਨੇ ਕਿਸਾਨਾਂ ਦੇ, ਜਿਹੜੇ ਫਸਲਾਂ ਦੇ ਮਿੱਤਰ ਕੀੜਿਆਂ ਦੇ ਨਾਮ ਵੀ ਇੱਥੇ ਜਿਹੜੇ ਲਿਖੇ ਹੋਏ ਨੇ। ਸਾਰੇ ਨਾਮ ਜਿਵੇਂ ਇਹਨਾਂ ਨੇ ਇੱਥੇ ਮੈਂਸ਼ਨ ਕੀਤੇ ਹੋਏ ਨੇ, ਨਾਲ ਉਹ ਕੀੜੇ ਵੀ ਜਿਹੜੇ ਦਿਖਾਏ ਹੋਏ ਨੇ। ਤੇ ਆਹ ਨਰਮੇ ਕਪਾਹ ਦੇ ਕੀੜੇ ਆ ਗਏ ਹੈ ਨਾ, ਜਿਵੇਂ ਗੁਲਾਬੀ ਸੁੰਡੀ ਹੋ ਗਈ ਤੇ ਹਰਾ ਤੇਲਾ ਹੋ ਗਿਆ, ਚਿੱਟੀ ਮੱਖੀ ਹੋ ਗਈ, ਇਹ ਜਿਹੜੇ ਨਰਮੇ ਕਪਾਹ ਦੇ ਵਿੱਚ ਕੀੜੇ ਹੁੰਦੇ ਨੇ। ਤੇ ਆਹ ਝੋਨੇ ਦੇ ਹਾਨੀਕਾਰਕ ਕੀੜੇ ਆ ਗਏ, ਸਾਰੇ ਨਾਲ ਕੀੜੇ ਵੀ ਜਿਹੜੇ ਲਾਏ ਹੋਏ ਨੇ, ਉੱਪਰ ਨਾਲ ਕੀੜਿਆਂ ਦੇ ਜਿਹੜੇ ਨਾਮ ਲਿਖੇ ਹੋਏ ਨੇ। ਝੋਨੇ ਦਾ ਟਿੱਡਾ ਹੋ ਗਿਆ, ਜਿਵੇਂ ਝੋਨੇ ਦੀ ਬੱਗ ਹੋ ਗਈ। ਇਸ ਤਰ੍ਹਾਂ ਸਾਰੀ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ। ਤੇ ਆਹ ਜੀਵਾਣੂ ਖਾਦ ਆ ਗਈ, ਤੇ ਖਾਦ ਵੀ ਇੱਥੇ ਜਿਹੜੀ ਹੈਗੀ ਹੈ। ਐਵੇਂ ਹੀ ਸਾਰੇ ਪ੍ਰੋਡਕਟ ਜਿਵੇਂ ਪਾਣੀ ਅਤੇ ਭੋਜਨ ਪਰਖ ਕਿੱਟਾਂ, ਤੇ ਇੱਥੇ ਸਾਰੇ ਪ੍ਰੋਡਕਟ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਸਟਾਲਾਂ 'ਤੇ ਜਿਹੜੇ ਲਾਏ ਹੋਏ ਨੇ, ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਇਸੇ ਤਰ੍ਹਾਂ ਹਰੇਕ ਸਾਲ ਇਹ ਜਿਹੜੀਆਂ ਸਟਾਲਾਂ ਲੱਗਦੀਆਂ ਨੇਗੀਆਂ ਯੂਨੀਵਰਸਿਟੀ ਵੱਲੋਂ, ਜਿਵੇਂ ਆਹ ਗੜੋਇਆ ਖਾਦ ਆ ਗਈ, ਤੇ ਇੱਥੇ ਆ ਪੈਕਿੰਗ ਵੀ ਜਿਹੜੀ ਕੀਤੀ ਹੋਈ ਹੈ ਗੜੋਆ ਖਾਦ ਦੀ, ਤੇ ਸਾਰੀ ਜਾਣਕਾਰੀ ਵੀ ਉਹਦੇ ਉੱਪਰ ਜਿਹੜੀ ਦਿੱਤੀ ਹੋਈ ਹੈ। ਤੇ ਇੱਧਰ ਅੱਗੇ ਆ ਗਏ ਜੀ, ਜਿਵੇਂ ਆਹ ਮੀਂਹ ਦੇ ਪਾਣੀ ਨੂੰ ਜ਼ਮੀਨ ਵਿੱਚ ਨਿਘਾਰਨ ਦੀ ਤਕਨੀਕ, ਤੇ ਇਹ ਮਾਡਲ ਜਿਹੜਾ ਇੱਥੇ ਤਿਆਰ ਕੀਤਾ ਹੋਇਆ ਮੀਂਹ ਦੇ ਪਾਣੀ ਨੂੰ ਜ਼ਮੀਨ ਵਿੱਚ ਨਿਘਾਰਨ ਲਈ। ਤੇ ਇਸ ਤਰ੍ਹਾਂ ਸਾਰੇ ਮਾਡਲ ਇੱਥੇ ਸਟਾਲਾਂ ਦੇ ਉੱਪਰ ਜਿਹੜੇ ਲਾਏ ਹੋਏ ਨੇ ਤਿਆਰ ਕਰਕੇ। ਤੇ ਆਹ ਛੱਤ ਉੱਪਰ ਸਬਜ਼ੀਆਂ ਦੀ ਕਾਸ਼ਤ ਬਾਰੇ ਜਿਹੜੀ ਸਾਰੀ ਜਾਣਕਾਰੀ ਇਹ ਮਾਡਲ ਦੇ ਵਿੱਚ ਦਿੱਤੀ ਹੋਈ ਹੈ, ਮਾਡਲ ਬਣਾ ਕੇ ਜਿਹੜਾ ਦਿਖਾਇਆ ਹੋਇਆ। ਤੇ ਐਵੇਂ ਦੀਆਂ ਹੀ ਸਾਰੀਆਂ ਇੱਥੇ ਸਟਾਲਾਂ ਨੇਗੀਆਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਲਾਈਆਂ ਜਾਂਦੀਆਂ ਨੇ, ਅਲੱਗ-ਅਲੱਗ ਮਾਡਲ ਜਿਹੜੇ ਤਿਆਰ ਕੀਤੇ ਜਾਂਦੇ ਨੇ। ਤੇ ਇੱਥੇ ਕੁਛ ਹੋਰ ਆਪਾਂ ਨੂੰ ਮਾਡਲ ਜਿਹੜੇ ਦੇਖਣ ਨੂੰ ਮਿਲਣਗੇ, ਤੇ ਬਹੁਤ ਸੋਹਣੇ ਸੋਹਣੇ ਮਾਡਲ ਜਿਹੜੇ ਇੱਥੇ ਬਣਾਏ ਹੋਏ ਨੇ। ਤੇ ਆਹ ਕੁਛ ਇੱਥੇ ਫਸਲਾਂ 'ਤੇ ਨਿਰਭਰ ਕਰਨ ਵਾਲੇ ਜਿਹੜੇ ਪੰਛੀ ਨੇ ਹੈ ਨਾ, ਉਹ ਸਾਰੇ ਪੰਛੀ ਆ ਗਏ। ਉਹਨਾਂ ਨੇ ਪੰਛੀਆਂ ਦੇ ਨਾਲ ਨਾਮ ਲਿਖੇ ਹੋਏ ਨੇ ਤੇ ਨਾਲ ਉਹਨਾਂ ਦੀ ਤਸਵੀਰ ਜਿਹੜੀ ਲਾਈ ਹੋਈ ਹੈ ਸਾਰੇ ਨਾਲ, ਜਿਵੇਂ ਨੀਲੀ ਟੀਲ ਹੋ ਗਈ ਹੈ ਨਾ, ਨਕਟਾ ਹੋ ਗਿਆ, ਤੇ ਸਾਰੇ ਇਹ ਪੰਛੀ ਜਿਹੜੇ ਨਿਰਭਰ ਕਰਦੇ ਨੇਗੇ। ਤੇ ਉੱਪਰ ਜਿਵੇਂ ਲਿਖਿਆ ਹੋਇਆ ਅਨਾਜ ਖਾਣ ਵਾਲੇ ਪੰਛੀ ਜਿਹੜੇ ਅਨਾਜ 'ਤੇ ਨਿਰਭਰ ਕਰਦੇ ਨੇ।
ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਆਂਗੇ ਹੋਰ। ਤੇ ਇਸ ਤਰ੍ਹਾਂ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਪੰਜਾਬ ਅਤੇ ਭਾਰਤ ਵਿੱਚ ਫਸਲਾਂ ਦਾ ਤੁਲਨਾਤਮਕ ਝਾੜ ਤੇ ਝਾੜ ਬਾਰੇ ਜਿਹੜੀ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਛੋਟੇ ਕਿਸਾਨ ਆਪਣੀ ਆਮਦਨ ਕਿਵੇਂ ਵਧਾਉਣ ਤੇ ਕਿਸਾਨਾਂ ਨੂੰ ਆਮਦਨ ਵਧਾਉਣ ਬਾਰੇ ਇੱਥੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ। ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਾਂਗੇ ਆਪਾਂ, ਅੱਗੇੋਂ ਦੇਖਦੇ ਆਂਗੇ ਜਾ ਕੇ। ਤੇ ਅੱਗੇ ਕੁਝ ਹੋਰ ਮਾਡਲ ਨੇਗੇ ਜਿਹੜੇ ਇੱਥੇ, ਇਹ ਪਰਾਲੀ ਦੇ ਪ੍ਰਬੰਧਨ ਦੀ ਮਸ਼ੀਨਰੀ ਹੈ ਜਿਹੜੀ ਹੈ ਨਾ, ਉਹਦੇ ਮਾਡਲ ਇੱਥੇ ਜਿਹੜੇ ਦਿਖਾਏ ਹੋਏ ਨੇ। ਪਰਾਲੀ ਪ੍ਰਬੰਧਨ ਮਸ਼ੀਨਰੀ ਦੇ ਪਰਾਲੀ ਵਾਲੀਆਂ ਮਸ਼ੀਨਾਂ ਜਿਵੇਂ ਦਿਖਾਈਆਂ ਹੋਈਆਂ ਨੇ ਇੱਥੇ ਵੀ ਕਿਸ ਤਰ੍ਹਾਂ ਪਰ ਪਰਾਲੀ ਦਾ ਤੁਸੀਂ ਜਿਹੜਾ ਪ੍ਰਬੰਧ ਉਹ ਕਰ ਸਕਦੇ ਹੋ। ਅਤੇ ਆਹ ਕੁਛ ਹੋਰ ਜਿਵੇਂ ਹੈਪੀ ਸੀਡਰ ਆ ਗਿਆ, ਸਾਰੀ ਮਸ਼ੀਨਰੀ ਦੇ ਮਾਡਲ ਇੱਥੇ ਬਣਾਏ ਹੋਏ ਨੇ। PAU ਦਾ ਹੈਪੀ ਸੀਡਰ ਆ ਗਿਆ ਅਤੇ ਜ਼ੀਰੋ ਟਿਲ ਡਰਿਲ ਆ ਗਈ, ਅਤੇ ਬਹੁਤ ਸੋਹਣੇ ਸੋਹਣੇ ਇਹ ਮਾਡਲ ਇੱਥੇ ਬਣਾਏ ਹੋਏ ਨੇ। ਪਰਾਲੀ ਦੀਆਂ ਗੰਢਾਂ ਬਣਾਉਣ ਵਾਲੀ ਮਸ਼ੀਨ ਦਾ ਵੀ ਮਾਡਲ ਜਿਹੜਾ ਇੱਥੇ ਇਹਨਾਂ ਨੇ ਤਿਆਰ ਕੀਤਾ ਹੋਇਆ। ਸਾਰੀ ਪਰਾਲੀ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ, ਕਿਸ ਤਰ੍ਹਾਂ ਪਰਾਲੀ ਦੀ ਸਾਂਭ ਸੰਭਾਲ ਆਪਾਂ ਕਰ ਸਕਦੇ ਹਾਂ। ਅਤੇ ਇੱਥੇ ਅੱਗੇ ਜਿਵੇਂ ਕੁਛ ਆਹ ਸਮਾਨ ਆ ਗਿਆ ਜਿਹੜਾ ਹੈ ਨਾ ਬਣਿਆ ਹੋਇਆ ਪਰਾਲੀ ਤੋਂ, ਆਹ ਜਿਵੇਂ ਕਮਾਦ ਦੇ ਪੱਤਿਆਂ ਤੋਂ ਬਣਿਆ ਹੋਇਆ ਸਟੈਂਡ ਅਤੇ ਪਰਾਲੀ ਤੋਂ ਬਣੀ ਹੋਈ ਟੋਕਰੀ। ਇਹ ਜਿਹੜੀ ਟੋਕਰੀ ਹੈ ਨਾ ਪਰਾਲੀ ਤੋਂ ਬਣੀ ਹੋਈ ਹੈ। ਅਤੇ ਐਵੇਂ ਸਾਰਾ ਸਮਾਨ ਜਿਹੜਾ ਅਲੱਗ-ਅਲੱਗ ਤਰੀਕੇ ਨਾਲ ਇਹ ਬਣਾਇਆ ਹੋਇਆ। ਅਤੇ ਇੱਥੇ ਲਿਖਿਆ ਵੀ ਹੋਇਆ ਜਿਵੇਂ ਕੇ ਵੀ ਕੇ ਮੁਕਤਸਰ ਵੱਲੋਂ ਇਹ ਬਣਾਇਆ ਹੋਇਆ, ਕੇ ਵੀ ਕੇ ਮੁਕਤਸਰ ਵਾਲਿਆਂ ਦੀ ਇਹ ਜਿਹੜੀ ਸਟਾਲ ਲਾਈ ਹੋਈ ਹੈ। ਅਤੇ ਕੁਛ ਆਹ ਸਾਰਾ ਇਹਨਾਂ ਨੇ ਜਿਵੇਂ ਦੱਸਿਆ ਪਰਾਲੀ ਤੋਂ ਬਣਿਆ ਸਜਾਵਟੀ ਸਮਾਨ, ਸਾਰਾ ਹੀ ਇਹ ਸਮਾਨ ਪਰਾਲੀ ਤੋਂ ਜਿਹੜਾ ਬਣਿਆ ਹੋਇਆ ਸਜਾਵਟੀ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ। ਅਤੇ ਆਹ ਖੇਤੀਬਾੜੀ ਦੇ ਕੰਮਾਂ ਵਿੱਚ ਡਰੋਨ ਦੀ ਵਰਤੋਂ, ਇਹ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਵਾਲਿਆਂ ਨੇ ਜਿਹੜੀ ਲਾਈ ਹੋਈ ਹੈ ਸਟਾਲ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਡਰੋਨ ਦੀ ਵਰਤੋਂ ਬਾਰੇ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਡਰੋਨ ਉਹ ਕੰਮ ਕਰਦਾ, ਉਹਦਾ ਮਾਡਲ ਇੱਥੇ ਜਿਹੜਾ ਤਿਆਰ ਕੀਤਾ ਬਣਾ ਕੇ ਜਿਹੜਾ ਲਾਇਆ ਹੋਇਆ। ਅਤੇ ਇੱਥੇ ਕੁਛ ਹੋਰ ਪ੍ਰੋਡਕਟ ਆ ਗਏ ਜਿਹੜੇ ਜਿਵੇਂ ਬਿਸਕਟ ਹੋ ਗਏ, ਇਹ ਡੱਬਿਆਂ ਦੇ ਵਿੱਚ ਜਿਹੜੇ ਪੈਕ ਕੀਤੇ ਹੋਏ ਨੇ। ਅਤੇ ਆਹ ਹਰੀ ਕੰਗਣੀ ਹੋ ਗਈ, ਜਿਵੇਂ ਕੁਟਕੀ ਹੋ ਗਈ, ਸਵਾਂਕ, ਕੋਧਰਾ ਹੋ ਗਿਆ ਅਤੇ ਰਾਗੀ ਦਾ ਇਹ ਕੇਕ ਆ ਗਿਆ। ਅਤੇ ਐਵੇਂ ਦੇ ਵੀ ਸਾਰੇ ਪ੍ਰੋਡਕਟ ਇੱਥੇ ਜਿਹੜੇ ਸਟਾਲਾਂ ਦੇ ਉੱਪਰ ਲੱਗੇ ਹੋਏ ਨੇ। ਅਤੇ ਐਵੇਂ ਸਾਰੀ ਜਾਣਕਾਰੀ ਇਹ ਸਟਾਲਾਂ ਦੇ ਉੱਪਰ ਜਿਹੜੀ ਮਿਲਦੀ ਹੈਗੀ, ਅਲੱਗ-ਅਲੱਗ ਤਰੀਕੇ ਦੀਆਂ ਫਸਲਾਂ ਬਾਰੇ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ। ਅਤੇ ਮਾਹਾਂ ਦੀ ਦਾਲ ਦੀਆਂ ਬੜੀਆਂ ਹੋ ਗਈਆਂ, ਜਿਵੇਂ ਇੱਥੇ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਤੁਸੀਂ ਜਿਹੜੇ ਪ੍ਰੋਡਕਟ ਉਹ ਤਿਆਰ ਕਰ ਸਕਦੇ ਹੋ। ਮਾਂਹ ਦਾਲ ਬੜੀਆਂ ਹੋ ਗਈਆਂ, ਹੋਰ ਸਾਰੇ ਇੱਧਰ ਪ੍ਰੋਡਕਟ, ਅਚਾਰ ਸਾਰਾ ਇੱਥੇ ਇਹਨਾਂ ਨੇ ਲਾਇਆ ਹੋਇਆ। ਅਤੇ ਇੱਧਰ ਜਿਵੇਂ ਆਹ ਸਟਾਲ ਆ ਗਈ ਅਤੇ ਇੱਥੇ ਕਾਫੀ ਸਾਰੇ ਪ੍ਰੋਡਕਟ ਇਹਨਾਂ ਨੇ ਜਿਹੜੇ ਬਾਕਸਾਂ ਦੇ ਵਿੱਚ ਪੈਕ ਕੀਤੇ ਹੋਏ ਨੇ। ਮਾਹਾਂ ਦੇ ਦਾਲ ਦੀਆਂ ਬੜੀਆਂ ਆ ਗਈਆਂ ਅਤੇ ਇੱਧਰ ਜਿਵੇਂ ਸਾਬੂਦਾਣੇ ਦੇ ਪਾਪੜ ਆ ਗਏ, ਮੂੰਗੀ ਦੀ ਦਾਲ ਦੀਆਂ ਬੜੀਆਂ, ਚੌਲਾਂ ਦੇ ਪਾਪੜ ਆ ਗਏ ਅਤੇ ਕੁਛ ਅਚਾਰ ਹੋ ਗਿਆ। ਅਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ। ਅਤੇ ਐਵੇਂ ਦੇ ਸਾਰੇ ਪ੍ਰੋਡਕਟ ਇਹਨਾਂ ਨੇ ਇਹਦੇ ਵਿੱਚ ਜਿਹੜੇ ਪੈਕ ਕੀਤੇ ਹੋਏ ਨੇ। ਅਤੇ ਇਹਦੇ ਉੱਪਰ ਲਿਖਿਆ ਹੋਇਆ ਜਿਵੇਂ trained by K V K Pathankot. ਇਹ ਅਲੱਗ-ਅਲੱਗ ਕੇ ਵੀ ਕਿਆਂ ਵੱਲੋਂ ਜਿਹੜੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਯੂਨੀਵਰਸਿਟੀ ਦੇ ਮੇਲੇ 'ਤੇ ਉਹ ਲਾਈਆਂ ਜਾਂਦੀਆਂ ਨੇ। ਅਤੇ ਕੁਛ ਕੁ ਇੱਥੇ ਜਿਹੜੇ ਮਾਡਲ ਤਿਆਰ ਕੀਤੇ ਹੋਏ ਨੇ, ਹਨੀ ਰਿਲੇਟਡ ਪ੍ਰੋਡਕਟਸ ਨੇ ਜਿਹੜੇ, ਅਤੇ ਇਹਦਾ ਵੀ ਇੱਥੇ ਜਿਹੜਾ ਮਾਡਲ ਤਿਆਰ ਕਰਕੇ ਦਿਖਾਇਆ ਹੋਇਆ, ਸ਼ਹਿਦ ਦੀਆਂ ਮੱਖੀਆਂ ਲਈ ਫੁੱਲ ਫਲਾਕੇ ਦੇ ਪ੍ਰਬੰਧ, ਅਤੇ ਸ਼ਹਿਦ ਦੀਆਂ ਮੱਖੀਆਂ ਲਈ ਫੁੱਲਾਂ ਦੇ ਜਿਹੜੇ ਪ੍ਰਬੰਧ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਅਤੇ ਨਾਲ ਮਹੀਨੇ ਲਿਖੇ ਹੋਏ ਨੇ ਜਿਵੇਂ ਅਪ੍ਰੈਲ, ਮਈ, ਬਰਸੀਮ ਤੇ ਸੂਰਜਮੁਖੀ ਹੋ ਗਿਆ। ਜੁਲਾਈ ਅਗਸਤ ਦੇ ਵਿੱਚ ਭਿੰਡੀ, ਨਰਮਾ ਹੋ ਗਿਆ। ਸਤੰਬਰ ਅਕਤੂਬਰ ਦੇ ਵਿੱਚ ਨਰਮਾ, ਕਪਾਹ, ਅਰਹਰ। ਨਵੰਬਰ ਦਸੰਬਰ ਵਿੱਚ ਸਰ੍ਹੋਂ ਹੋ ਗਈ ਅਤੇ ਜਨਵਰੀ ਦੇ ਵਿੱਚ ਤੋੜੀ ਆ। ਅਤੇ ਐਵੇਂ ਸਾਰੀ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ। ਅਤੇ ਇੱਧਰ ਕੁਛ ਹੋਰ ਪ੍ਰੋਡਕਟ ਆ ਗਏ, ਜਿਵੇਂ ਸੌਂਫ ਆ ਗਈ ਅਤੇ ਆਹ ਬਾਸਮਤੀ, ਮੱਕੀ ਦਾ ਆਟਾ ਆ ਗਿਆ, ਹਲਦੀ ਆ ਗਈ। ਇਹ ਸਾਰੇ ਔਰਗੈਨਿਕ ਪ੍ਰੋਡਕਟ ਨੇਗੇ, ਇੱਥੇ ਨਾਲ ਲਿਖਿਆ ਹੋਇਆ ਔਰਗੈਨਿਕ ਪ੍ਰੋਡਕਟ। ਇਹ ਵੀ ਔ ਦਲੀਆ ਵੀ ਔਰਗੈਨਿਕ ਹੈ ਅਤੇ ਸਰ੍ਹੋਂ ਦਾ ਤੇਲ ਹੋ ਗਿਆ ਜਿਵੇਂ। ਇਹ ਸਾਰੇ ਔਰਗੈਨਿਕ ਪ੍ਰੋਡਕਟ ਨੇ ਜਿਹੜੇ ਇੱਥੇ। ਆ ਜਿਵੇਂ ਆਪਾਂ ਸੌਂਫ ਤੁਹਾਨੂੰ ਦਿਖਾਈ ਹੈ, ਆ ਜਿਵੇਂ ਡਰੈਗਨ ਫਰੂਟ ਆ ਗਿਆ। ਅਤੇ ਐਵੇਂ ਸਾਰੇ ਮਾਡਲ ਇੱਥੇ ਆ। ਭੋਜਨ ਦਾ ਪਿਰਾਮਿਡ, ਭੋਜਨ ਦੇ ਪਿਰਾਮਿਡ ਦਾ ਇਹ ਇਹਨਾਂ ਨੇ ਮਾਡਲ ਜਿਹੜਾ ਬਣਾਇਆ ਹੋਇਆ ਅਤੇ ਮਠਿਆਈਆਂ ਬਾਰੇ ਦੱਸਿਆ ਹੋਇਆ ਅਤੇ ਥੱਲੇ ਹੋਰ ਸਾਰੀ ਜਾਣਕਾਰੀ, ਮੱਖਣ ਹੋ ਗਿਆ, ਪਨੀਰ ਹੋ ਗਿਆ। ਅਤੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਫਿਰੋਜ਼ਪੁਰ ਵੱਲੋਂ ਜਿਹੜੀ ਸਟਾਲ ਇਹ ਲਾਈ ਹੋਈ ਹੈ। ਇਹ ਅਲੱਗ-ਅਲੱਗ ਕੇ ਵੀ ਕਿਆਂ ਵੱਲੋਂ ਵੀ ਇੱਥੇ ਜਿਹੜੀਆਂ ਸਟਾਲਾਂ ਉਹ ਲਾਈਆਂ ਜਾਂਦੀਆਂ ਨੇ। ਅਤੇ ਆਹ ਕੁਛ ਹੋਰ ਸਮਾਨ ਜਿਹੜਾ ਬਣਾਇਆ ਹੋਇਆ, ਜਿਵੇਂ ਜੂਟ ਦੀ ਪੋਟਲੀ ਹੋ ਗਈ। ਅਤੇ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਵੱਲੋਂ ਜਿਹੜਾ ਸਮਾਨ ਸਾਰਾ ਇੱਥੇ ਸਟਾਲ ਦੇ ਉੱਪਰ ਲਾਇਆ ਹੋਇਆ, ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਲਾਈਆਂ ਹੋਈਆਂ ਨੇ। ਇਹ ਹੋਮ ਸਾਇੰਸ ਵਾਲਿਆਂ ਦੀ ਸਟਾਲ ਆ ਗਈ ਅਤੇ ਹੱਥੀਂ ਜਿਹੜੀ ਇੱਥੇ ਕਢਾਈ ਕੀਤੀ ਹੋਈ ਹੈ। ਅਤੇ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਇਹ ਸਟਾਲਾਂ ਦੇ ਉੱਪਰ ਜਿਹੜੀਆਂ ਲਾਈਆਂ ਹੋਈਆਂ ਨੇ। ਆਹ ਵੀ ਹੱਥ ਦੀ ਕਢਾਈ ਹੋ ਗਈ, ਹੱਥ ਦੀ ਕਢਾਈ ਦਾ ਜਿਹੜਾ ਮਾਡਲ ਸਾਰਾ ਇੱਥੇ ਦਿਖਾਇਆ ਹੋਇਆ। ਅਤੇ ਐਵੇਂ ਸਾਰੇ ਸੋਹਣੇ ਸੋਹਣੇ ਮਾਡਲ ਜਿਹੜੇ ਤਿਆਰ ਕੀਤੇ ਹੋਏ ਨੇ। ਅਤੇ ਆਹ ਰਹਿੰਦ ਖੂੰਹਦ ਤੋਂ ਬਣਿਆ ਸਜਾਵਟੀ ਸਮਾਨ ਹੈ। ਅਲੱਗ-ਅਲੱਗ ਕੇ ਵੀ ਕੇ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ। ਅਤੇ ਆਹ ਕੁਛ ਜਿਵੇਂ ਹੋਰ ਸਾਰੇ ਪ੍ਰੋਡਕਟ ਆ ਗਏ ਬਣੇ ਹੋਏ, ਸਾਬਣ ਆ ਗਈਆਂ ਹੈ ਨਾ, ਹੈਂਡ ਵਾਸ਼ ਆ ਗਿਆ। ਅਤੇ ਇਹ ਵੀ ਸਾਰੇ ਆਪ ਇਹਨਾਂ ਨੇ ਜਿਹੜੇ ਤਿਆਰ ਕੀਤੇ ਹੋਏ ਨੇ। ਅਤੇ ਆਹ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਆ ਗਿਆ। ਸਾਰੇ ਤਕਰੀਬਨ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਵੀ ਜਿਹੜੇ ਪਹੁੰਚੇ ਹੋਏ ਨੇ। ਅਤੇ ਆਹ ਝੋਨੇ ਦੀ ਪਰਾਲੀ ਆ ਗਈ ਅਤੇ ਪਾਪੂਲਰ ਦੀ ਪਨੀਰੀ ਵਿੱਚ ਨਦੀਨਾਂ ਦੀ ਰੋਕਥਾਮ, ਪਾਪੂਲਰ ਦੀ ਪਨੀ ਪਨੀਰੀ ਵਿੱਚ ਨਦੀਨਾਂ ਦੀ ਰੋਕਥਾਮ ਬਾਰੇ ਇਹਨਾਂ ਨੇ ਜਿਹੜਾ ਦੱਸਿਆ ਹੋਇਆ, ਇਹ ਮਾਡਲ ਜਿਹੜਾ ਤਿਆਰ ਕਰਕੇ। ਅਤੇ ਆਹ ਪਾਪੂਲਰ ਦੀ ਕਾਸ਼ਤ ਆ ਗਈ, ਕਾਸ਼ਤ ਬਾਰੇ ਸਾਰੀ ਜਾਣਕਾਰੀ ਇੱਥੇ ਦਿੱਤੀ ਹੋਈ ਹੈਗੀ। ਅਤੇ ਐਵੇਂ ਸਾਰੇ ਮਾਡਲਾਂ ਦੇ ਥਰੂ ਇੱਥੇ ਜਾਣਕਾਰੀ ਦਿੱਤੀ ਹੋਈ ਹੈ ਅਤੇ ਕਿਸਾਨ ਫਿਰ ਇਹਨਾਂ ਬਾਰੇ ਸਾਰੀ ਜਾਣਕਾਰੀ ਇੱਥੋਂ ਆ ਕੇ ਇਕੱਠੀ ਕਰਦੇ ਨੇ। ਅਤੇ ਸੰਯੁਕਤ ਖੇਤੀ ਪ੍ਰਬੰਧ ਆ ਗਏ ਅਤੇ ਆਹ ਪੋਲਟਰੀ ਫਾਰਮ ਆ ਗਿਆ ਅਤੇ ਇਹਦੇ ਵਿੱਚ ਸੂਰ ਪਾਲਣ ਆ ਗਿਆ ਹੈ ਨਾ, ਡੈਰੀ ਦਾ ਸ਼ੈੱਡ ਆ ਗਿਆ, ਮਧੂਮੱਖੀ ਆ ਗਿਆ ਅਤੇ ਘਰ ਦੀ ਬਗੀਚੀ। ਅਤੇ ਐਵੇਂ ਸਾਰੇ ਪ੍ਰੋਡਕਟ ਇੱਥੇ ਇਹਨਾਂ ਨੇ ਲਾਏ ਹੋਏ ਨੇ, ਮਾਡਲ ਜਿਹੜੇ ਲਾਏ ਹੋਏ ਨੇ। ਆ ਕੇ ਵੀ ਕੇ ਮੋਗਾ ਵੱਲੋਂ ਜਿਹੜਾ ਮਾਡਲ ਇੱਥੇ ਤਿਆਰ ਕੀਤਾ ਹੋਇਆ। ਹਰੇ ਸਾਰੇ ਕੇ ਵੀ ਕੇ ਇੱਥੇ ਪਹੁੰਚੇ ਹੋਏ ਨੇ, ਜਿਵੇਂ ਕੇ ਵੀ ਕੇ ਮੋਗਾ ਵਾਲਿਆਂ ਨੇ ਇਹ ਆਪਦਾ ਮਾਡਲ ਇੱਥੇ ਤਿਆਰ ਕੀਤਾ ਹੋਇਆ। ਅਤੇ ਆਹ ਪਸ਼ੂਆਂ ਦੀ ਜਿਹੜੀ ਚਾਰਟ ਆ ਗਈ ਅਤੇ ਕੁਛ ਇੱਧਰ ਹੋਰ ਵੀ ਮਾਡਲ ਜਿਹੜੇ ਪਸ਼ੂਆਂ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਬਣਾਏ ਹੋਏ ਨੇ ਅਤੇ ਸਾਰੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਪਸ਼ੂਆਂ ਦੀ ਖੁਰਾਕ ਹੋ ਗਈ ਜਿਵੇਂ। ਇੱਥੇ ਜਿਵੇਂ ਆਪਾਂ ਸਟਾਲ 'ਤੇ ਪਹੁੰਚੇ ਹਾਂ, ਇੱਥੇ ਸਾਰੀਆਂ ਗੰਨੇ ਦੀਆਂ ਇਹ ਕਿਸਮਾਂ ਜਿਹੜੀਆਂ ਲਾਈਆਂ ਹੋਈਆਂ ਨੇ ਅਤੇ ਇਹਨਾਂ ਦਾ ਝਾੜ ਵੀ ਜਿਹੜਾ ਦੱਸਿਆ ਹੋਇਆ, ਸਾਰੀਆਂ ਕਿਸਮਾਂ ਬਾਰੇ ਵੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਸੀ ਓ ਜੇ ਅਠਾਸੀ, ਤੇ ਸੀ ਓ ਜੇ ਅਠਾਸੀ ਜਿਹੜੀ ਕਿਸਮ ਹੈ ਇਹ ਦਰਮਿਆਨੀ ਪਛੇਤੀ ਕਿਸਮ ਹੈ। ਇਹਦਾ ਔਸਤਨ ਝਾੜ ਵੀ ਇੱਥੇ ਲਿਖ ਕੇ ਜਿਹੜਾ ਦੱਸਿਆ ਹੋਇਆ ਤਿੰਨ ਸੌ ਪੈਂਤੀ ਕੁਇੰਟਲ ਪ੍ਰਤੀ ਏਕੜ ਦਾ ਜਿਹੜਾ ਇਹਦਾ ਝਾੜ ਹੈ। ਤੇ ਇਹਦੇ ਨਾਲ ਇਹ ਲਿਖ ਕੇ ਦੱਸਿਆ ਹੋਇਆ ਹੈ ਇਹ ਗੁੜ ਲਈ ਜਿਹੜੀ ਜਨਵਰੀ ਤੇ ਮਾਰਚ ਦੇ ਵਿੱਚ ਇਹ ਗੁੜ ਲਈ ਜਿਹੜੀ ਕਿਸਮ ਹੈ ਇਹ ਵਧੀਆ ਰਹਿੰਦੀ ਹੈ। ਤੇ ਨਾਲ ਇਹਨਾਂ ਨੇ ਐਵੇਂ ਵੀ ਇੱਥੇ ਲਿਖ ਕੇ ਦੱਸਿਆ ਹੋਇਆ। ਤੇ ਉਹਦੇ ਨਾਲ ਇਹ ਆ ਗਈ ਸੀ ਓ ਦੋ ਸੌ ਅਠੱਤੀ, ਇਹ ਦਰਮਿਆਨੀ ਪਛੇਤੀ ਕਿਸਮ ਹੈ, ਔਸਤਨ ਝਾੜ ਇਹਦਾ ਤਿੰਨ ਸੌ ਪੈਂਹਠ ਕੁਆਂਟਲ ਪ੍ਰਤੀ ਏਕੜ ਹੈ। ਤੇ ਨਾਲ ਕਿਸਮਾਂ ਵੀ ਦੱਸੀਆਂ ਹੋਈਆਂ ਨੇ ਤੇ ਝਾੜ ਵੀ ਜਿਹੜਾ ਇੱਥੇ ਦੱਸਿਆ ਹੋਇਆ। ਤੇ ਆਹ ਆ ਗਈ ਜੀ ਸੀ ਓ ਪੀ ਵੀ ਚੁਰਾਨਵੇਂ, ਤੇ ਦਰਮਿਆਨੀ ਪਛੇਤੀ ਕਿਸਮ ਹੈ ਇਹ, ਤੇ ਇਹਦਾ ਔਸਤਨ ਝਾੜ ਆ ਜਿਹੜਾ ਚਾਰ ਸੌ ਪ੍ਰਤੀ ਕੁਆਂਟਲ ਹੈ। ਤੇ ਇਸੇ ਤਰ੍ਹਾਂ ਸਾਰੀਆਂ ਫਸਲਾਂ ਦੀ ਇੱਥੇ ਝਾੜ ਬਾਰੇ ਵੀ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ। ਤੇ ਜਿਵੇਂ ਆ ਗੰਨੇ ਦੀ ਫਸਲ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਵੀ ਕਿੰਨਾ ਇਹਦਾ ਝਾੜ ਹੈ। ਤੇ ਆਹ ਆ ਗਈ ਜੀ ਸੀ ਓ ਪੀ ਵੀ ਤਰਾਨਵੇਂ, ਤੇ ਦਰਮਿਆਨੀ ਪਛੇਤੀ ਕਿਸਮ ਹੈ, ਔਸਤਨ ਝਾੜ ਇਹਦਾ ਤਿੰਨ ਸੌ ਨੱਬੇ ਕੁਆਂਟਲ ਹੈ ਪ੍ਰਤੀ ਏਕੜ ਦਾ ਸੀ ਓ ਪੀ ਵੀ ਤਰਾਨਵੇਂ ਦਾ। ਤੇ ਇਹਦੇ ਨਾਲ ਹੀ ਆ ਗਈ ਜੀ ਸੀ ਓ ਪੀ ਵੀ ਇਕਾਨਵੇਂ, ਇਹ ਦਰਮਿਆਨੀ ਪਛੇਤੀ ਕਿਸਮ ਹੈ, ਔਸਤਨ ਝਾੜ ਇਹਦਾ ਚਾਰ ਸੌ ਦਸ ਕੁਆਂਟਲ ਏਕੜ ਦਾ। ਤੇ ਇੱਧਰ ਆ ਗਈ ਜੀ ਜਿਵੇਂ ਸੀ ਓ ਪੀ ਵੀ ਅਠਾਨਵੇਂ, ਸੀ ਓ ਪੀ ਵੀ ਅਠਾਨਵੇਂ ਜਿਹੜੀ ਇਹ ਪਛੇਤੀ ਕਿਸਮ ਹੈ, ਔਸਤਨ ਝਾੜ ਇਹਦਾ ਚਾਰ ਸੌ ਕੁਆਂਟਲ ਪ੍ਰਤੀ ਏਕੜ ਦਾ ਤੇ ਇਹ ਰਸ ਲਈ ਜਿਹੜੀ ਵਧੀਆ ਰਹਿੰਦੀ ਹੈ। ਨਾਲ ਇਹਨਾਂ ਨੇ ਐਵੇਂ ਵੀ ਲਿਖਿਆ ਹੋਇਆ ਤੇ ਰਸ ਲਈ ਇਹ ਜਿਹੜੀ ਕਿਸਮ ਹੈ ਇਹ ਵਧੀਆ ਰਹਿੰਦੀ ਹੈਗੀ। ਤੇ ਇਹਦੇ ਨਾਲ ਜਿਵੇਂ ਸੀ ਓ ਜੇ ਚੌਂਹਠ ਆ ਗਈ ਜੀ, ਇਹ ਅਗੇਤੀ ਕਿਸਮ ਹੈ। ਤੇ ਨਾਲ ਐਵੇਂ ਵੀ ਦੱਸਿਆ ਹੋਇਆ ਵੀ ਕਿਹੜੀ ਕਿਸਮ ਪਛੇਤੀ ਹੈ, ਕਿਹੜੀ ਕਿਸਮ ਅਗੇਤੀ ਹੈ। ਤੇ ਔਸਤਨ ਝਾੜ ਇਹਦਾ ਤਿੰਨ ਸੌ ਕੁਆਂਟਲ ਪ੍ਰਤੀ ਏਕੜ ਹੈ ਸੀ ਓ ਜੇ ਚੌਂਹਠ। ਤੇ ਇੱਧਰ ਜਿਵੇਂ ਸੀ ਓ ਜੇ ਪਚਾਸੀ ਆ ਗਈ ਜੀ, ਇਹ ਅਗੇਤੀ ਕਿਸਮ ਹੈ, ਔਸਤਨ ਝਾੜ ਇਹਦਾ ਤਿੰਨ ਸੌ ਪੰਜ ਕੁਆਂਟਲ ਏਕੜ ਦਾ ਤੇ ਇਹ ਗੁੜ ਲਈ ਵਧੀਆ ਰਹਿੰਦੀ ਹੈ ਤੇ ਰਸ ਲਈ ਵੀ। ਨਵੰਬਰ ਤੇ ਦਸੰਬਰ ਨਾਲ ਮਹੀਨੇ ਵੀ ਇੱਥੇ ਲਿਖੇ ਹੋਏ ਨੇ, ਜਿਹੜੀ ਮਾਤਰਾ ਜਿਵੇਂ ਰਸ ਦੀ ਵੀ ਕਿਹੜੇ ਮਹੀਨਿਆਂ ਦੇ ਵਿੱਚ ਵੱਧ ਹੁੰਦੀ ਹੈ ਤੇ ਗੁੜ ਕਿਹੜੇ ਕਿਸਮ ਦੇ ਵਿੱਚੋਂ ਵਧੀਆ ਜਿਹੜਾ ਬਣਦਾ ਕਿਹੜੀ ਕਿਸਮ ਦਾ। ਤੇ ਨਾਲ ਇੱਥੇ ਸੀ ਓ ਪੀ ਵੀ ਬਾਨਵੇਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਸੀ ਓ ਪੀ ਵੀ ਬਾਨਵੇਂ ਇਹ ਕਿਸਮ ਹੈ, ਇਹ ਅਗੇਤੀ ਕਿਸਮ ਹੈ, ਤਿੰਨ ਸੌ ਪੈਂਤੀ ਕੁਆਂਟਲ ਏਕੜ ਦਾ ਇਹਦਾ ਝਾੜ ਹੈ ਇਹ ਕਿਸਮ ਦਾ। ਤੇ ਅੱਗੇ ਜਿਵੇਂ ਸੀ ਓ ਇੱਕ ਸੌ ਅਠਾਰਾਂ ਆ ਗਈ, ਇਹ ਅਗੇਤੀ ਕਿਸਮ ਹੈ, ਔਸਤਨ ਝਾੜ ਇਹਦਾ ਤਿੰਨ ਸੌ ਵੀਹ ਕੁਆਂਟਲ ਏਕੜ ਦਾ। ਇਸੇ ਤਰ੍ਹਾਂ ਸਾਰੀਆਂ ਫਸਲਾਂ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਤੇ ਇਸੇ ਤਰ੍ਹਾਂ ਗੰਨੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਵੀ ਕਿਹੜੇ ਕਿਸਮ ਦਾ ਕਿੰਨਾ ਝਾੜ ਹੈ ਤੇ ਕਿਹੜੀ ਅਗੇਤੀ ਹੈ, ਕਿਹੜੀ ਪਛੇਤੀ ਹੈ। ਤੇ ਇੱਧਰ ਆ ਗਿਆ ਜੀ ਜਿਵੇਂ ਸੀ ਓ ਪੀ ਵੀ ਛਿਆਨਵੇਂ, ਤੇ ਇਹ ਅਗੇਤੀ ਕਿਸਮ ਹੈ ਤੇ ਇਹਦਾ ਤਿੰਨ ਸੌ ਬਿਆਸੀ ਕੁਆਂਟਲ ਪ੍ਰਤੀ ਏਕੜ ਦਾ ਝਾੜ ਹੈ ਤੇ ਗੁੜ ਲਈ ਹੈ ਜਿਹੜੀ ਇਹ ਕਿਸਮ ਹੈ। ਨਵੰਬਰ ਤੇ ਦਸੰਬਰ ਇਹਦਾ ਮਹੀਨਾ ਜਿਹੜਾ ਇਹਨਾਂ ਨੇ ਲਿਖਿਆ ਹੋਇਆ, ਇਹ ਗੁੜ ਲਈ ਵਧੀਆ ਰਹਿੰਦੀ ਹੈ ਕਿਸਮ ਸੀ ਓ ਪੀ ਵੀ ਛਿਆਨਵੇਂ। ਤੇ ਨਾਲ ਆ ਗਿਆ ਜੀ ਇਹ ਸੀ ਓ ਪੀ ਵੀ ਪਚਾਨਵੇਂ, ਤੇ ਅਗੇਤੀ ਕਿਸਮ ਹੈ, ਇਹਦਾ ਔਸਤਨ ਝਾੜ ਚਾਰ ਸੌ ਪੱਚੀ ਕੁਆਂਟਲ ਪ੍ਰਤੀ ਏਕੜ ਹੈ। ਤੇ ਜਿਹੜੀ ਆ ਗੁੜ ਵਾਲੀ ਆਪਾਂ ਦਿਖਾਈ ਸੀ, ਇਹਦਾ ਝਾੜ ਹੈਗਾ ਤਿੰਨ ਸੌ ਬਿਆਸੀ ਕੁਆਂਟਲ ਪ੍ਰਤੀ ਏਕੜ ਦਾ। ਤੇ ਇਸੇ ਤਰ੍ਹਾਂ ਸਾਰੀਆਂ ਇੱਥੇ ਕਿਸਮਾਂ ਜਿਹੜੀਆਂ ਹੈਗੀਆਂ ਨੇ। ਆਹ ਸੀ ਓ ਪੰਦਰਾਂ ਹਜ਼ਾਰ ਤੇਈ ਕਿਸਮ ਹੈ, ਤਿੰਨ ਸੌ ਦਸ ਪ੍ਰਤੀ ਏਕੜ ਇਹਦਾ ਜਿਹੜਾ ਝਾੜ ਦੇਖਣ ਨੂੰ ਮਿਲੂ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਗੰਨੇ ਦੀਆਂ ਕਿਸਮਾਂ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਆਹ ਵੀ ਜਿਹੜੀ ਸਟਾਲ ਹੈ ਯੂਨੀਵਰਸਿਟੀ ਵਾਲਿਆਂ ਦੀ ਹੈ, ਫਾਰਮ ਮਸ਼ੀਨਰੀ ਅਤੇ ਪਾਵਰ ਇੰਜੀਨੀਅਰਿੰਗ ਵਿਭਾਗ ਹੈ ਇਹ। ਤੇ ਇੱਥੇ ਜਿਹੜੀ ਮਸ਼ੀਨਰੀ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਤੇ ਆਹ ਜਿਵੇਂ ਤਸਵੀਰਾਂ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ, ਤੇ ਇਹਨਾਂ ਨੇ ਮਸ਼ੀਨਰੀ ਵੀ ਇੱਥੇ ਲਿਆਂਦੀ ਹੋਈ ਹੈ। ਇਹ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਇਹ ਸਟਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਆਹ ਸਰਫੇਸ ਸੀਡਰ ਆ ਗਿਆ, ਸਰਫੇਸ ਸੀਡਰ ਬਾਰੇ ਇਹਨਾਂ ਨੇ ਸਾਰੀ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਵੀ ਕਿੰਨੀ ਹਾਰਸ ਪਾਵਰ ਦਾ ਇਹਨੂੰ ਟਰੈਕਟਰ ਜਿਹੜਾ ਚਾਹੀਦਾ ਤੇ ਇਹਦੇ ਕੰਮ ਕੀ ਕੀ ਨੇ। ਜਿਵੇਂ ਝੋਨੇ ਦੀ ਪਰਾਲੀ ਦੀ ਖੇਤਾਂ ਵਿੱਚ ਸੰਭਾਲ ਦੇ ਨਾਲ ਨਾਲ ਕਣਕ ਦੀ ਸਿੱਧੀ ਬਿਜਾਈ, ਤੇ ਸਾਰੇ ਇਹਨਾਂ ਨੇ ਇਹਦੇ ਕਾਰਜ ਵੀ ਇੱਥੇ ਲਿਖੇ ਹੋਏ ਨੇ ਤੇ ਸਮਰੱਥਾ ਇਹਦੀ ਕਿੰਨੀ ਹੈ ਉਹ ਵੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਤੇ ਬਿਜਾਈ ਦਾ ਜਿਹੜਾ ਖਰਚਾ ਹੈ ਵੀ ਉਹ ਕਿੰਨਾ ਆਉਂਦਾ ਪ੍ਰਤੀ ਏਕੜ, ਇਹਨਾਂ ਨੇ ਸਾਢੇ ਛੇ ਸੌ ਤੋਂ ਸੱਤ ਸੌ ਪੱਚੀ ਰੁਪਏ ਪ੍ਰਤੀ ਏਕੜ ਇਹਦਾ ਖਰਚਾ ਜਿਹੜਾ ਇੱਥੇ ਲਿਖਿਆ ਹੋਇਆ ਸਰਫੇਸ ਸੀਡਰ ਦਾ। ਤੇ ਐਵੇਂ ਸਾਰੀ ਮਸ਼ੀਨਰੀ ਇੱਥੇ ਯੂਨੀਵਰਸਿਟੀ ਵਾਲਿਆਂ ਵੱਲੋਂ ਜਿਹੜੀ ਲਾਈ ਹੋਈ ਹੈ। ਤੇ ਉਹ ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ। ਜਿਵੇਂ ਇਹਨਾਂ ਦਾ PAU ਦਾ ਹੈਪੀ ਸੀਡਰ ਆ ਗਿਆ, PAU ਦੇ ਹੈਪੀ ਸੀਡਰ ਬਾਰੇ ਸਾਰੀ ਇਹਨਾਂ ਨੇ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ। ਪੰਜਾਹ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਇਹਨੂੰ ਚਲਾਉਣ ਵਾਸਤੇ, ਤੇ ਇਹਦੇ ਕੰਮ ਲਿਖੇ ਹੋਏ ਨੇ ਵੀ ਇਹਦੇ ਕੰਮ ਕੀ ਕੀ ਨੇ। ਕੰਬਾਈਨ ਨਾਲ ਝੋਨਾ ਕੱਟਣ ਉਪਰੰਤ ਕਣਕ ਦੀ ਸਿੱਧੀ ਬਿਜਾਈ ਅਤੇ ਲਾਈਨਾਂ ਵਿੱਚ ਪਰਾਲੀ ਦੇ ਪਹੀਏ ਨਾਲ ਦਬਾਉਣਾ। ਤੇ ਸਮਰੱਥਾ ਇਹਦੀ ਨਾਲ ਲਿਖੀ ਹੋਈ ਹੈ ਵੀ ਇੱਕ ਘੰਟੇ ਦੇ ਵਿੱਚ ਤੇ ਕਿੰਨਾ ਇਹ ਜਿਹੜਾ ਮਸ਼ੀਨ ਕੰਮ ਕਰਦੀ ਹੈ ਤੇ ਕਿੰਨੀ ਇਹ ਜਿਹੜੀ ਬਿਜਾਈ ਕਰਦੀ ਹੈ। ਇਸੇ ਤਰ੍ਹਾਂ ਇਹ ਸਾਰਾ ਮਸ਼ੀਨਰੀ ਵਾਲਾ ਵਿਭਾਗ ਹੈ, ਮਸ਼ੀਨਰੀ ਬਾਰੇ ਇੱਥੇ ਜਿਹੜੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ ਯੂਨੀਵਰਸਿਟੀ ਵਾਲਿਆਂ ਨੇ। ਤੇ ਇੱਧਰ ਜਿਵੇਂ ਆਹ ਆ ਗਿਆ P A U smart seeder, ਇਹ ਸਮਾਰਟ ਸੀਡਰ ਹੈ ਇਹਨਾਂ ਦਾ PAU ਵਾਲਿਆਂ ਦਾ, ਇਹਦੇ ਬਾਰੇ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਇਹਦੇ ਕੰਮ ਵੀ ਲਿਖੇ ਹੋਏ ਨੇ ਵੀ ਇਹਦੇ ਕੰਮ ਕਿਹੜੇ ਕਿਹੜੇ ਨੇ। ਕੰਬਾਈਨਾਂ ਨਾਲ ਝੋਨੇ ਦੀ ਕਟਾਈ, ਮਗਰੋਂ ਪਰਾਲੀ ਨੂੰ ਅੱਗ ਲਾਏ ਬਿਨਾਂ ਕਣਕ ਦੀ ਸਿੱਧੀ ਬਿਜਾਈ, ਤੇ ਇਹਦੇ ਨਾਲ ਆਪਾਂ ਕਰ ਸਕਦੇ ਹਾਂ। ਤੇ ਕੰਮ ਦੀ ਸਮਰੱਥਾ ਵੀ ਇੱਥੇ ਲਿਖੀ ਹੋਈ ਹੈ ਤੇ ਇੱਕ ਘੰਟੇ ਦੇ ਵਿੱਚ ਕਿੰਨੀ ਸਮਰੱਥਾ ਹੈ। ਤੇ ਡੀਜ਼ਲ ਦੀ ਖਪਤ ਵੀ ਇਹਦੇ ਵਿੱਚ ਨਾਲ ਨਾਲ ਦੱਸੀ ਹੋਈ ਹੈ ਵੀ ਇੱਕ ਘੰਟੇ ਦੇ ਵਿੱਚ ਕਿੰਨਾ ਡੀਜ਼ਲ ਜਿਹੜਾ ਲੱਗ ਜੂ। ਪੰਜ ਤੋਂ ਲੈ ਕੇ ਸਾਢੇ ਪੰਜ ਲੀਟਰ ਇੱਕ ਘੰਟੇ ਦਾ ਡੀਜ਼ਲ ਇਹਦੇ ਨਾਲ ਲੱਗ ਸਕਦਾ। ਤੇ ਇਸ ਤਰ੍ਹਾਂ ਸਾਰੀ ਇੱਥੇ ਮਸ਼ੀਨਰੀ ਯੂਨੀਵਰਸਿਟੀ ਵਾਲਿਆਂ ਨੇ ਜਿਹੜੀ ਲਾਈ ਹੋਈ ਹੈ, ਮਸ਼ੀਨਰੀ ਵਿਭਾਗ ਆ ਗਿਆ ਤੇ ਸਾਰੀ ਇਹਦੇ ਬਾਰੇ ਇਨਫੋਰਮੇਸ਼ਨ ਇਹਨਾਂ ਨੇ ਜਿਹੜੀ ਦਿੱਤੀ ਹੋਈ ਹੈ। ਆ ਜਿਵੇਂ ਆ ਗਿਆ ਬਾਇਓਮਾਸ ਇਨਕਰਪੋਰੇਟਰ ਤੇ ਕੋਲਡ ਕਰਸਰ ਨਾਲ ਸੋਧਿਆ ਹੋਇਆ ਮੋਲਡ ਬੋਰਡ ਹਾਲ, ਤੇ ਇਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਇਹਦੇ ਕੀ ਕੀ ਕਾਰਜ ਨੇ ਤੇ ਸਾਰੀ ਸਮਰੱਥਾ ਇਹਦੀ ਕਿੰਨੀ ਸਮਰੱਥਾ ਹੈ ਨਾ, ਉਹ ਇਹਦੇ ਬਾਰੇ ਜਾਣਕਾਰੀ ਇਹਨਾਂ ਨੇ ਇੱਥੇ ਦਿੱਤੀ ਹੋਈ ਹੈ। ਇਸੇ ਤਰ੍ਹਾਂ ਸਾਰੀ ਮਸ਼ੀਨਰੀ ਬਾਰੇ ਯੂਨੀਵਰਸਿਟੀ ਵਾਲਿਆਂ ਨੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ, ਸਮਰੱਥਾ ਕਿੰਨੀ ਹੈ, ਇੱਕ ਘੰਟੇ ਦੇ ਵਿੱਚ ਇਹ ਕਿੰਨਾ ਜਿਹੜਾ ਕੰਮ ਕਰਦੀ ਹੈ। ਤੇ ਇਹਦੇ ਨਾਲ ਜਿਵੇਂ ਆਹ ਆ ਗਈ ਮੈਟ ਟਾਈਪ ਨਰਸਰੀ ਸੀਡਰ, ਇਹ ਮੈਟ ਟਾਈਪ ਨਰਸਰੀ ਸੀਡਰ ਹੈ, ਨਾਲ ਇਹਦੇ ਕੰਮ ਲਿਖ ਕੇ ਦੱਸੇ ਹੋਏ ਨੇ ਵੀ ਇਹਦੇ ਕੰਮ ਕੀ ਕੀ ਨੇ। ਤੇ ਝੋਨਾ ਟਰਾਂਸਪਲਾਂਟਰ ਮਸ਼ੀਨ ਲਈ ਮੈਟ ਕਿਸਮ ਦੀ ਪਨੀਰੀ ਤਿਆਰ ਕਰਨਾ, ਇਹ ਪਨੀਰੀ ਦੇ ਵਿੱਚ ਜਿਹੜੀ ਵਰਤੀ ਜਾਂਦੀ ਹੈ। ਤੇ ਡੇਢ ਸੌ ਏਕੜ ਲਈ ਪਨੀਰੀ ਇੱਕ ਦਿਨ ਦੇ ਵਿੱਚ ਡੇਢ ਸੌ ਏਕੜ ਦੀ ਇਹ ਪਨੀਰੀ ਵਾਸਤੇ ਜਿਹੜਾ ਕੰਮ ਕਰ ਦੂਗੀ ਇਹ ਮਸ਼ੀਨ। ਤੇ ਖਰਚੇ ਦੀ ਬਚਤ ਵੀ ਇਹਨਾਂ ਨੇ ਇੱਥੇ ਜਿਹੜੀ ਦੱਸੀ ਹੋਈ ਹੈ, ਤੇ ਲੇਬਰ ਦੀ ਬਚਤ ਤਰਾਨਵੇਂ ਤੋਂ ਚੁਰਾਨਵੇਂ ਪਰਸੈਂਟ ਹੋ ਜੂਗੀ, ਘੱਟ ਲੇਬਰ ਨਾਲ ਇਹਦੇ 'ਚ ਸਰੂਗਾ ਸਾਰਾ। ਇਹ ਕੰਮ ਮਸ਼ੀਨ ਆਪ ਕਰਦੀ ਹੈ। ਤੇ ਇਸ ਤਰ੍ਹਾਂ ਦੀ ਸਾਰੀ ਮਸ਼ੀਨਰੀ ਇੱਥੇ ਯੂਨੀਵਰਸਿਟੀ ਵਾਲਿਆਂ ਨੇ ਜਿਹੜੀ ਲਾਈ ਹੋਈ ਹੈ, ਤੇ ਇੱਥੇ ਆ ਕੇ ਸਾਰੇ ਕਿਸਾਨ ਜਾਣਕਾਰੀ ਜਿਹੜੀ ਲੈਂਦੇ ਨੇਗੇ ਮਸ਼ੀਨਰੀ ਬਾਰੇ। ਤੇ ਇਹ ਸਾਰਾ ਮਸ਼ੀਨਰੀ ਵਾਲਾ ਵਿਭਾਗ ਆ ਗਿਆ ਯੂਨੀਵਰਸਿਟੀ ਵਾਲਿਆਂ ਦਾ। ਤੇ ਆਹ ਇੱਧਰ ਆ ਗਈ ਜਿਵੇਂ ਪਰਦਿਆਂ ਸਮੇਤ ਗਹਾਈ ਦਾ ਥਰੈਸ਼ਰ, ਇਹ ਥਰੈਸ਼ਰ ਆ ਗਿਆ ਪਰਦਿਆਂ ਸਮੇਤ, ਤੇ ਇਹਨਾਂ ਨੇ ਥਰੈਸ਼ਰ ਵੀ ਇੱਥੇ ਜਿਹੜਾ ਲਿਆਂਦਾ ਹੋਇਆ। ਤੇ ਹੋਰ ਵੀ ਇਹਦੇ ਬਾਰੇ ਆਪਾਂ ਜਾਣਕਾਰੀ ਜਿਹੜੀ ਪੜ੍ਹਦੇ ਹਾਂ ਵੀ ਕੀ ਕੀ ਜਿਹੜੀ ਜਾਣਕਾਰੀ ਇੱਥੇ ਲਿਖੀ ਹੋਈ ਹੈਗੀ। ਤੇ ਇੱਥੇ ਜਿਵੇਂ ਆਹ ਆ ਗਿਆ ਕੰਮ ਇਹਦਾ, ਪਰਦਿਆਂ ਸਮੇਤ ਛੱਲੀਆਂ ਦੀ ਗਹਾਈ, ਤੇ ਛੱਲੀਆਂ ਦੀ ਗਹਾਈ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਸ਼ਕਤੀ ਸਰੋਤ ਦੱਸਿਆ ਇਹਨਾਂ ਦਾ ਵੀ ਟਰੈਕਟਰ ਪੈਂਤੀ ਹੋਰਸ ਪਾਵਰ ਦਾ ਟਰੈਕਟਰ ਘੱਟੋ ਘੱਟ ਚਾਹੀਦਾ ਇਹਦੇ ਵਾਸਤੇ, ਵੱਧ ਹੋਵੇ ਉਹ ਵੀ ਚੱਲ ਜੂ। ਬਾਕੀ ਕੰਮ ਦੀ ਸਮਰੱਥਾ ਇਹਦੀ ਦੋ ਤੋਂ ਢਾਈ ਟਨ ਪ੍ਰਤੀ ਘੰਟਾ ਹੈ, ਤੇ ਲਗਭਗ ਕੀਮਤ ਇਹਦੀ ਅੱਸੀ ਹਜ਼ਾਰ ਰੁਪਏ, ਤੇ ਅੱਸੀ ਹਜ਼ਾਰ ਰੁਪਏ ਦੀ ਕੀਮਤ ਹੈ। ਇਹ ਸਾਰਾ ਮਸ਼ੀਨਰੀ ਵਾਲਾ ਵਿਭਾਗ ਸੀ, ਸਾਰੀ ਮਸ਼ੀਨਰੀ ਬਾਰੇ ਇੱਥੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਖੇਤੀਬਾੜੀ ਯੂਨੀਵਰਸਿਟੀ ਵੱਲੋਂ। ਤੇ ਐਵੇਂ ਇੱਥੇ ਅਲੱਗ-ਅਲੱਗ ਵਿਭਾਗਾਂ ਦੀਆਂ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਤੁਹਾਨੂੰ ਫਸਲਾਂ ਬਾਰੇ ਪਹਿਲਾਂ ਸਾਰੀ ਜਾਣਕਾਰੀ ਦਿੱਤੀ ਹੈ, ਫਸਲਾਂ ਦੇ ਬੀਜਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਤੇ ਹੁਣ ਆਪਾਂ ਜਾਂਦੇ ਹਾਂ ਜਿੱਧਰ ਬੀਜ ਵੰਡੇ ਜਾਂਦੇ ਨੇ, ਹਨਾ। ਜਿਵੇਂ ਆ ਬਾਈ ਹੋਣੀ ਲੈ ਕੇ ਵੀ ਆ ਰਹੇ ਨੇ ਬੀਜਾਂ ਦੀਆਂ ਥੈਲੀਆਂ, ਸਾਰੀਆਂ ਫਸਲਾਂ ਦੇ ਬੀਜ ਜਿਹੜੇ ਵੰਡੇ ਜਾਂਦੇ ਨੇ। ਤੇ ਉੱਥੇ ਲਿਸਟਾਂ ਵੀ ਜਿਹੜੀਆਂ ਲੱਗੀਆਂ ਹੋਣਗੀਆਂ, ਤੇ ਰੇਟ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨਾ ਕਿੰਨੇ ਰੇਟ ਨੇ। ਜਿਵੇਂ ਲਿਸਟਾਂ ਉੱਥੇ ਲੱਗੀਆਂ ਹੋਈਆਂ, ਉਹ ਸਾਰੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਬਾਕੀ ਸਾਰੇ ਕਿਸਾਨ ਜਿਵੇਂ ਬੀਜ ਲੈ ਕੇ ਆ ਰਹੇ ਨੇ, ਤੇ ਕੁਛ ਕੁ ਕਿਸਾਨ ਜਾ ਵੀ ਰਹੇ ਨੇ ਬੀਜ ਲੈਣ ਵਾਸਤੇ। ਆਪਾਂ ਵੀ ਚੱਲਦੇ ਹਾਂ ਉੱਥੋਂ, ਹੁਣ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ। ਤੇ ਆਪਾਂ ਆ ਗਏ ਜਿਹੜੀ ਸਾਈਡ ਕਿਸਾਨਾਂ ਨੂੰ ਬੀਜ ਵੰਡੇ ਜਾਂਦੇ ਨੇ ਫਸਲਾਂ ਦੇ, ਤੇ ਉੱਪਰ ਆ ਬੋਰਡ ਵੀ ਇੱਥੇ ਇਹਨਾਂ ਨੇ ਲਿਖ ਕੇ ਲਾਇਆ ਹੋਇਆ, ਤੇ ਇੱਥੇ ਹੀ ਸਾਰੇ ਬੀਜ ਜਿਹੜੇ ਵੰਡੇ ਜਾਂਦੇ ਨੇ, ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਬਹੁਤ ਸਾਰੇ ਕਿਸਾਨ ਬੀਜ ਲੈ ਕੇ ਆ ਵੀ ਰਹੇ ਨੇ ਥੈਲੀਆਂ ਦੇ ਵਿੱਚ, ਤੇ ਰੇਟ ਵੀ ਸਾਰੇ ਆਪਾਂ ਤੁਹਾਨੂੰ ਦੱਸਾਂਗੇ ਹਨਾ ਵੀ ਕਿਹੜੇ ਕਿਹੜੇ ਬੀਜ ਅੱਜ ਇੱਥੇ ਵੰਡੇ ਜਾ ਰਹੇ ਨੇ। ਤੇ ਬਹੁਤ ਇੱਥੇ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਬੀਜ ਲੈਣ ਵਾਸਤੇ ਤੇ ਪਰਚੀਆਂ ਕਟਾਉਣ ਵਾਸਤੇ। ਜਿਵੇਂ ਪਹਿਲਾਂ ਪੈਸੇ ਭਰ ਕੇ ਪਰਚੀਆਂ ਜਿਹੜੀਆਂ ਕਟਾਈਆਂ ਜਾਂਦੀਆਂ ਨੇ, ਤੇ ਫਿਰ ਜਿਹੜੇ ਕਿਸਾਨਾਂ ਨੂੰ ਬੀਜ ਜਿਹੜੇ ਦਿੱਤੇ ਜਾਂਦੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਸਾਰੇ ਕਿਸਾਨ ਪਹੁੰਚੇ ਹੋਏ ਨੇ ਇੱਥੇ ਬੀਜ ਲੈਣ ਫਸਲਾਂ ਦੇ। ਤੇ ਇੱਥੇ ਜਿਹੜੇ ਕੁਛ ਲਿਸਟ ਵੀ ਜਿਹੜੀ ਲੱਗੀ ਹੋਈ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ। ਆਹ ਸਾਰੀ ਇੱਥੇ ਲਿਸਟ ਜਿਹੜੀ ਲੱਗੀ ਹੋਈ ਹੈ ਉਰੇ, ਜਿਹੜੇ ਜਿਹੜੇ ਬੀਜ ਇੱਥੇ ਵੰਡੇ ਜਾ ਰਹੇ ਨੇ। ਲਿਸਟ ਦੇ ਉੱਪਰ ਜਿਹੜਾ ਸਾਰਾ ਰੇਟ ਵੀ ਇੱਥੇ ਲਿਖ ਕੇ ਦੱਸਿਆ ਹੋਇਆ ਵੀ ਕਿੰਨੇ ਦੀ ਜਿਹੜੀ ਪੈਕਿੰਗ ਹੈ। ਤੇ ਬਹੁਤ ਇੱਥੇ ਭਾਰੀ ਇਕੱਠ ਹੈ ਬੀਜ ਲੈਣ ਵਾਸਤੇ, ਆਪਾਂ ਅੱਗਿਓਂ ਜਾ ਕੇ ਤੁਹਾਨੂੰ ਦਿਖਾਉਂਦੇ ਆਂਗੇ। ਤੇ ਜਿਵੇਂ ਇੱਥੋਂ ਪਰਚੀ ਕਟਾ ਕੇ ਫਿਰ ਉੱਧਰ ਜਾ ਕੇ ਕਿਸਾਨ ਬੀਜ ਲੈ ਕੇ ਆਉਂਦੇ ਨੇ, ਇਹ ਦਿਖਾਉਂਦੇ ਆਂਗੇ ਆਪਾਂ ਸਾਰਾ ਤੁਹਾਨੂੰ। ਤੇ ਇਸ ਤਰ੍ਹਾਂ ਹੀ ਦੂਰੋਂ ਦੂਰੋਂ ਕਿਸਾਨ ਆਉਂਦੇ ਨੇ ਬੀਜ ਲੈਣ ਵਾਸਤੇ। ਜਿਹੜੇ ਵੀ ਯੂਨੀਵਰਸਿਟੀ ਵੱਲੋਂ ਨਵੇਂ ਬੀਜ ਤਿਆਰ ਕੀਤੇ ਜਾਂਦੇ ਨੇ, ਫਿਰ ਉਹ ਕਿਸਾਨ ਮੇਲਿਆਂ ਦੇ ਵਿੱਚ ਉਹ ਵੰਡੇ ਜਾਂਦੇ ਹੁੰਦੇ ਨੇ। ਤੇ ਆਹ ਸਾਈਡ ਜਿਹੜੇ ਬੀਜ ਉਹ ਵੰਡੇ ਜਾਂਦੇ ਨੇਗੇ, ਤੇ ਸਾਰੇ ਕਿਸਾਨ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚੇ ਹੋਏ ਨੇ ਬੀਜ ਲੈਣ ਵਾਸਤੇ।
ਤੇ ਐਵੇਂ ਜਿਵੇਂ ਕੇ ਵੀ ਕਿਆਂ ਦੇ ਵਿੱਚ ਮੇਲੇ ਹੁੰਦੇ ਨੇ, ਜਿਵੇਂ ਆਪਾਂ ਕੇ ਵੀ ਕੇ ਦਿਖਾਇਆ ਸੀ ਬੱਲੋਵਾਲ ਸੌਂਖੜੀ ਜਾਂ ਪਟਿਆਲੇ ਰੌਣੀ ਦੇ ਵਿੱਚ ਮੇਲਾ ਹੋਊਗਾ ਹਨਾ, ਤੇ ਉੱਥੇ ਵੀ ਜਿਹੜੇ ਉਹ ਬੀ ਵੰਡੇ ਜਾਣਗੇ। ਤੇ ਆਹ ਇੱਥੇ ਜਿਵੇਂ ਟਰਾਲੀਆਂ ਖੜੀਆਂ ਨੇ, ਤੁਸੀਂ ਦੇਖ ਰਹੇ ਹੋ ਹਨਾ, ਤੇ ਆਲੂ ਦੇ ਇੱਥੇ ਬੀਜ ਜਿਹੜੇ ਵੰਡੇ ਜਾ ਰਹੇ ਨੇ। ਤੇ ਆਪਣੇ ਲਈ ਲਿਸਟ ਹੈਗੀ ਜਿਹੜੀ, ਆਪਾਂ ਉਹ ਤੋਂ ਤੁਹਾਨੂੰ ਰੇਟ ਵੀ ਦਿਖਾ ਦਾਂਗੇ। ਆਪਾਂ ਨੂੰ ਐਂਟਰੀ ਤੋਂ ਲਿਸਟ ਮਿਲੀ ਸੀ ਮੇਲੇ ਤੋਂ, ਤੇ ਉੱਥੋਂ ਤੁਹਾਨੂੰ ਦਿਖਾ ਦਾਂਗੇ। ਤੇ ਅਲੱਗ-ਅਲੱਗ ਇਸੇ ਤਰ੍ਹਾਂ ਟਰਾਲੀਆਂ ਦੇ ਵਿੱਚ ਸਾਰੇ ਖੜੇ ਨੇ, ਜਿੱਥੇ ਜਿਹੜੇ ਬੀਜ ਉਹ ਵੰਡੇ ਜਾਂਦੇ ਨੇਗੇ ਕਿਸਾਨਾਂ ਨੂੰ। ਤੇ ਦੇਖੋ ਬਈ ਐਵੇਂ ਭਾਰੀ ਇੱਥੇ ਇਕੱਠ ਹੁੰਦਾ, ਸਬਜ਼ੀਆਂ ਦੇ ਵੀ, ਕਣਕ ਦਾ ਵੀ ਹੈ ਨਾ, ਹਰੇਕ ਤਰੀਕੇ ਦੇ ਬੀਜ ਇੱਥੇ ਜਿਹੜੇ ਹੁੰਦੇ ਨੇ। ਤੇ ਜਿਵੇਂ ਸੀਜ਼ਨ ਦੇ ਹਿਸਾਬ ਨਾਲ, ਸੀਜ਼ਨ ਦੇ ਅਕੋਰਡਿੰਗ, ਸੀਜ਼ਨ ਦੇ ਹਿਸਾਬ ਨਾਲ ਜਿਹੜੇ ਬੀਜ ਇੱਥੇ ਉਹ ਵੰਡੇ ਜਾਂਦੇ ਨੇ। ਤੇ ਇੱਥੇ ਜਿਵੇਂ ਆ ਤੁਸੀਂ ਦੇਖ ਰਹੇ ਹੋ ਕਿਸਾਨ ਜਿਹੜੇ ਬੀਜ ਲੈ ਰਹੇ ਨੇ, ਤੇ ਇਸ ਤਰ੍ਹਾਂ ਕਿਸਾਨਾਂ ਨੂੰ ਜਿਹੜੇ ਬੀਜ ਇੱਥੇ ਵੰਡੇ ਜਾਂਦੇ ਨੇ, ਜਿਵੇਂ ਆ ਥੈਲੀਆਂ ਜਿਹੜੀਆਂ ਕੱਢੀਆਂ ਨੇ ਹਨਾ। ਤੇ ਜਿਵੇਂ ਇੱਥੇ ਪੈਸੇ ਭਰ ਕੇ ਉੱਧਰ ਆਪਾਂ ਦਿਖਾਈ ਸੀ ਲਾਈਨਾਂ ਦੇ ਵਿੱਚ ਕਿਸਾਨ ਖੜੇ ਸੀ, ਫਿਰ ਪਰਚੀਆਂ ਜਿਹੜੀਆਂ ਇੱਥੇ ਫੜਾ ਕੇ ਤੇ ਬੀਜ ਮਿਲ ਜਾਂਦੇ ਨੇ। ਤੇ ਆ ਜਿਵੇਂ ਬਾਈ ਹੁਣੀਆਂ ਨੇ ਇੱਥੇ ਬੀਜ ਲਿਆ, ਆ ਥੈਲੀਆਂ ਪਈਆਂ ਨੇ। ਤੇ ਇਸ ਤਰ੍ਹਾਂ ਸਾਰੇ ਇੱਥੇ ਬੀਜ ਜਿਹੜੇ ਯੂਨੀਵਰਸਿਟੀ ਦੇ ਵਿੱਚ ਵੰਡੇ ਜਾਂਦੇ ਨੇ, ਹਰੇਕ ਤਰੀਕੇ ਦੇ ਬੀਜ। ਬਾਕੀ ਮੈਂ ਲਿਸਟ ਵੀ ਤੁਹਾਨੂੰ ਦਿਖਾ ਦਾਂ ਨਾ, ਆਪਣੇ ਕੋਲ ਲਿਸਟ ਜਿਹੜੀ ਹੈਗੀ ਵੀਡੀਓ ਦੇ ਵਿੱਚ ਲਾ ਦਾਂਗੇ ਆਪਾਂ, ਉਹ ਤੁਸੀਂ ਰੇਟ ਪੜ੍ਹ ਲਿਓ ਵੀ ਕਿਹੜੀ ਫਸਲ ਦਾ ਬੀਜ ਦਾ ਕਿੰਨਾ ਰੇਟ ਹੈ। ਤੇ ਸਾਰੇ ਇਸ ਤਰ੍ਹਾਂ ਬੀਜ ਜਿਹੜੇ ਲੈ ਕੇ ਜਾ ਰਹੇ ਨੇ, ਜਿਵੇਂ ਆ ਬਾਈ ਹੋਣੀ ਲੈ ਕੇ ਜਾ ਰਹੇ ਨੇ ਬੀਜ, ਤੇ ਆ ਵੀ ਜਿਵੇਂ ਬਾਈ ਹੋਣੀ ਸਾਰੇ ਬੀਜ ਲੈ ਕੇ ਆਏ ਨੇ ਹਨਾ। ਜਿਹਨੂੰ ਜਿਹਨੂੰ ਜਿਹੜੇ ਬੀਜ ਦੀ ਲੋੜ ਹੈ ਉਹ ਫਸਲਾਂ ਦੇ ਬੀਜ ਇੱਥੇ ਜਿਹੜੇ ਅੱਜ ਵੰਡੇ ਗਏ ਨੇ। ਕਣਕ ਦਾ ਹੋ ਗਿਆ ਜਿਵੇਂ, ਜਾਂ ਬਰਸੀਮ ਹੋ ਗਿਆ, ਹਰੇਕ ਤਰੀਕੇ ਦਾ ਬੀਜ ਯੂਨੀਵਰਸਿਟੀ ਦੇ ਵਿੱਚ ਜਿਹੜਾ ਵੰਡਿਆ ਜਾ ਰਿਹਾ।
ਇੱਥੇ ਆਪਣੇ ਕੋਲ ਆ ਬੀਆਂ ਦੀ ਸਾਰੀ ਲਿਸਟ ਹੈ। ਇੱਥੇ ਲਿਖਿਆ ਹੋਇਆ ਕਿਸਾਨ ਮੇਲੇ ਦੌਰਾਨ ਮਿਲਣ ਵਾਲੇ ਬੀਜਾਂ ਦਾ ਵੇਰਵਾ। ਸਾਰੇ ਬੀਆਂ ਦੀਆਂ ਕਿਸਮਾਂ ਇੱਥੇ ਲਿਖੀਆਂ ਹੋਈਆਂ ਨੇ, ਜਿਵੇਂ ਆ ਕਣਕ ਦੇ ਬੀਜ ਹੋ ਗਏ, ਤੇ ਨਾਲ ਉਹਦੀ ਪੈਕਿੰਗ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਨਾਲ ਕੀਮਤ ਜਿਹੜੀ ਲਿਖੀ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ। ਸਾਰੀਆਂ ਫਸਲਾਂ ਜਿਹੜੀਆਂ ਦੇ ਬੀਜ ਇੱਥੇ ਵੰਡੇ ਜਾ ਰਹੇ ਨੇ, ਉਹਨਾਂ ਦੀ ਜਾਣਕਾਰੀ ਇੱਥੇ ਇਹ ਆਪਾਂ ਵੀਡੀਓ ਦੇ ਵਿੱਚ ਲਾਤੀ। ਇਹ ਤੋਂ ਤੁਸੀਂ ਜਿਹੜੀ ਦੇਖ ਸਕਦੇ ਹੋ ਨਾ, ਵੀਡੀਓ ਰੋਕ ਕੇ ਜਿਹੜੀ ਪੜ੍ਹ ਲਿਓ। ਇਹ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਦੇ ਹਾਂ, ਹੋਰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਨੇੜਿਓਂ। ਪੈਕਿੰਗ ਵੀ ਕਿੰਨੇ ਕਿਲੋ ਦੀ ਪੈਕਿੰਗ ਹੈ, ਕਿਹੜੀ ਫਸਲ ਕਿੰਨੀ ਪੈਕਿੰਗ ਦੀ ਕਿੰਨੀ ਕੀਮਤ ਆ ਹਨਾ। ਨਾਲ ਫਸਲਾਂ ਦੇ ਨਾਂ ਲਿਖੇ ਹੋਏ ਨੇ, ਨਾਲ ਬੀਆਂ ਦੀਆਂ ਜਿਹੜੀਆਂ ਕਿਸਮਾਂ ਇੱਥੇ ਜਿਹੜੀਆਂ ਲਿਖੀਆਂ ਹੋਈਆਂ ਨੇ। ਆ ਗੋਭੀ ਸਰੋਂ ਹੋ ਗਈ ਜਿਵੇਂ, ਤਾਰਾ ਮੀਰਾ, ਸਾਰੀਆਂ ਫਸਲਾਂ ਤਕਰੀਬਨ ਇੱਥੇ ਜਿਹੜੀ ਇਹ ਲਿਸਟ ਦੇ ਵਿੱਚ ਹੈਗੀਆਂ ਨੇਗੀਆਂ।